IPS Puran Kumar ਖੁਦਕੁਸ਼ੀ ਮਾਮਲੇ ਦੇ ਵਿੱਚ ਪਲ ਪਲ ਦੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਔਰ ਇਸ ਵੇਲੇ ਦਾ ਸਭ ਤੋਂ ਵੱਡਾ ਅਪਡੇਟ, ਪੂਰਨ ਕੁਮਾਰ ਦੀ ਪਤਨੀ ਨੇ ਪੋਸਟਮਾਰਟਮ ਦੇ ਲਈ ਸਹਿਮਤੀ ਜਤਾ ਦਿੱਤੀ ਹੈ, ਯਾਨੀ ਕਿ ਪੋਸਟਮਾਰਟਮ ਦੀ ਇਜਾਜ਼ਤ ਦੇ ਦਿੱਤੀ ਹੈ। ਇਸ ਤੋਂ ਪਹਿਲਾਂ ਸਹਿਮਤੀ ਨਹੀਂ ਸੀ ਜਤਾਈ ਜਾ ਰਹੀ, ਜਿਸ ਦੇ ਕਰਕੇ ਪੋਸਟਮਾਰਟਮ ਨਹੀਂ ਸੀ ਹੋ ਪਾ ਰਿਹਾ, ਤਾਂ ਹੁਣ ਪੋਸਟਮਾਰਟਮ ਦੇ ਲਈ ਸਹਿਮਤੀ ਜਤਾ ਦਿੱਤੀ ਹੈ ਪਤਨੀ ਨੇ। ਪੋਸਟਮਾਰਟਮ ਦੇ ਲਈ ਡਾਕਟਰਾਂ ਦਾ ਇੱਕ ਵਿਸ਼ੇਸ਼ ਪੈਨਲ ਬਣਾਇਆ ਗਿਆ। ਪੋਸਟਮਾਰਟਮ ਦੀ ਵੀਡੀਓਗ੍ਰਾਫੀ ਕਰਾਈ ਜਾਏਗੀ। ਐਸਡੀਐਮ ਅਤੇ ਐਸਆਈਟੀ ਦੀ ਨਿਗਰਾਨੀ ਦੇ ਹੇਠ ਪੋਸਟਮਾਰਟਮ ਹੋਏਗਾ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਕਸ਼ਮਕਸ਼ ਚੱਲ ਰਹੀ ਸੀ ਕਿ ਪੂਰਨ ਕੁਮਾਰ ਦੀ ਪਤਨੀ ਨੂੰ ਸਹਿਮਤ ਕੀਤਾ ਜਾਏ, ਹਰ ਤਰ੍ਹਾਂ ਦੀ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਹੁਣ ਬੀਤੇ ਦਿਨ ਜੋ ਹੈ ਡੀਜੀਪੀ ਹਰਿਆਣਾ ਨੂੰ ਛੁੱਟੀ ਤੇ ਭੇਜਿਆ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਕਾਰਜਕਾਰੀ ਡੀਜੀਪੀ ਨੂੰ ਲਾਇਆ ਗਿਆ। ਉਸ ਤੋਂ ਬਾਅਦ ਜੋ ਹੈ ਜੋ 36 ਮੈਂਬਰੀ ਕਮੇਟੀ ਵੀ ਬਣਾਈ ਗਈ ਸੀ ਮਹਾਪੰਚਾਇਤ ਜਿਨ੍ਹਾਂ ਦੇ ਵੱਲੋਂ ਕੀਤੀ ਗਈ ਸੀ, ਉਹਨਾਂ ਦੇ ਵੱਲੋਂ ਵੀ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ ਤੇ ਹੁਣ ਪਤਨੀ ਦੇ ਵੱਲੋਂ ਵੀ ਪੋਸਟਮਾਰਟਮ ਦੇ ਲਈ ਸਹਿਮਤੀ ਜਤਾ ਦਿੱਤੀ ਗਈ ਹੈ। ਕਮਲ ਸਾਡੇ ਨਾਲ ਜੁੜੇ ਹੋਏ ਨੇ। ਕਮਲ, ਕੀ ਜਾਣਕਾਰੀ, ਕੀ ਅਪਡੇਟ, ਕਿੰਨੇ ਵਜੇ ਪੋਸਟਮਾਰਟਮ ਹੋਏਗਾ, ਕੀ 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 ਪ੍ਰੋਸੀਜਰ ਰਹੇਗਾ, ਵੀਡੀਓਗ੍ਰਾਫੀ ਹੋਏਗੀ, ਹੋਰ ਕੀ ਕੁਝ ਹੋਏਗਾ, ਕਿਵੇਂ ਹੋਏਗਾ ਪੋਸਟਮਾਰਟਮ? ਕਮਲ।
ਬਿਲਕੁਲ ਗਗਨ, ਦੇਖੋ ਅੱਜ 9 ਦਿਨ ਹੋ ਚੁੱਕੇ ਨੇ ਤਕਰੀਬਨ ਲਗਾਤਾਰ ਜੋ ਪੋਸਟਮਾਰਟਮ ਨੂੰ ਲੈ ਕੇ ਜੋ ਚਰਚਾ ਚੱਲ ਰਹੀ ਸੀਗੀ, ਕਿਉਂਕਿ ਪਰਿਵਾਰ ਸਹਿਮਤੀ ਨਹੀਂ ਦੇ ਰਿਹਾ ਸੀਗਾ ਪ੍ਰਸ਼ਾਸਨ ਨੂੰ ਪੋਸਟਮਾਰਟਮ ਨੂੰ ਲੈ ਕੇ। ਤਾਂ ਅੱਜ ਜਿਹੜੀ ਪਰਿਵਾਰ ਵੱਲੋਂ ਕਹਿ ਸਕਦੇ ਆ ਜੋ ਜਾਣਕਾਰੀਆਂ ਹੁਣ ਤੱਕ ਨਿਕਲ ਕੇ ਆ ਰਹੀਆਂ ਨੇ ਕਿ ਪਰਿਵਾਰ ਵੱਲੋਂ ਸਹਿਮਤੀ ਜਿਹੜੀ ਕਿ ਉਹ ਪ੍ਰਸ਼ਾਸਨ ਨੂੰ ਦੇ ਦਿੱਤੀ ਗਈ ਹੈ। ਵਾਈ ਪੂਰਨ ਕੁਮਾਰ ਹੋਰਾਂ ਦਾ ਜਿਹੜਾ ਪੋਸਟਮਾਰਟਮ ਆ ਜਿਹੜਾ ਉਹ ਅੱਜ ਕਹਿ ਸਕਦੇ ਆ 9 ਵਜੇ ਦੇ ਤਕਰੀਬਨ ਜੋ ਪੀਜੀਆਈ ਦੇ ਵਿੱਚ ਉੱਥੇ ਕੀਤਾ ਜਾਏਗਾ, ਕਿਉਂਕਿ ਇਹ ਜੋ ਕਹਿ ਸਕਦੇ ਮ੍ਰਿਤਕ ਦੇਹ ਉਹ ਪੀਜੀਆਈ ਦੇ ਵਿੱਚ ਸ਼ਵ ਘਰ ਦੇ ਵਿੱਚ ਰੱਖੀ ਗਈ ਸੀਗੀ, ਜਿੱਥੇ ਕਹਿ ਸਕਦੇ ਪੋਸਟਮਾਰਟਮ ਨੂੰ ਲੈ ਕੇ ਪਹਿਲਾਂ ਕਹਿ ਸਕਦੇ ਹਾਂ 4-5 ਦਿਨ ਪਹਿਲਾਂ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਸੀਗੀਆਂ, ਪਰ ਪਰਿਵਾਰ ਦੀ ਸਹਿਮਤੀ ਨਾ ਹੋਣ ਕਰਕੇ ਪੋਸਟਮਾਰਟਮ ਜਿਹੜਾ ਕਿ ਉਹ ਨਹੀਂ ਹੋ ਰਿਹਾ ਸੀਗਾ। ਜਿਸ ਤੋਂ ਬਾਅਦ ਖਾਸ ਤੌਰ ਤੇ ਕਹਿ ਸਕਦੇ ਹਾਂ ਬੀਤੇ ਕੱਲ ਜੋ ਚੰਡੀਗੜ੍ਹ ਪੁਲਿਸ ਆ, ਚੰਡੀਗੜ੍ਹ ਪੁਲਿਸ ਵੱਲੋਂ ਉਹ ਜਿਹੜਾ ਕੋਰਟ ਦਾ ਰੁਖ ਅਖਤਿਆਰ ਕੀਤਾ ਗਿਆ ਸੀਗਾ ਅਤੇ ਕੋਰਟ ਦੇ ਜਿਹੜੇ ਇੱਕ ਆਰਡਰ ਸੀਗੇ, ਯਾਨੀ ਕਿ ਕੋਰਟ ਵੱਲੋਂ ਇੱਕ ਜਿਹੜਾ ਨੋਟਿਸ ਆ ਉਹ ਕੱਢਿਆ ਗਿਆ ਸੀ, ਇੱਕ ਪੱਤਰ ਜਾਰੀ ਕੀਤਾ ਗਿਆ ਸੀਗਾ ਕਿ ਆਪਣਾ ਜਿਹੜਾ ਪਰਿਵਾਰ ਆ ਉਹ ਆਪਣਾ ਆ ਕੇ ਜਵਾਬ ਦੇਵੇ ਕਿ ਪੋਸਟਮਾਰਟਮ ਨੂੰ ਲੈ ਕੇ ਜਾਂ ਨਿੱਜੀ ਤੌਰ ਤੇ ਪੇਸ਼ ਹੋ ਕੇ ਇਹ ਜਿਹੜਾ ਜਵਾਬ ਦੇਵੇ ਜਾਂ ਉਹਨਾਂ ਦੇ ਜਿਹੜੇ ਵਕੀਲ ਨੇ ਉਹ ਪੇਸ਼ ਹੋ ਕੇ ਜਵਾਬ ਦੇਣ।
ਜੀ।
ਜੇਕਰ ਪਰਿਵਾਰ ਜਾਂ ਵਕੀਲ ਨਹੀਂ ਪੇਸ਼ ਹੁੰਦੇ ਤਾਂ ਕਿਤੇ ਨਾ ਕਿਤੇ ਕਹਿ ਸਕਦੇ ਜੋ ਪੋਸਟਮਾਰਟਮ ਕਰਵਾਉਣ ਨੂੰ ਲੈ ਕੇ ਅਗਲੇ ਸਟੈਪ ਨੇ ਉਹ ਕਹਿ ਸਕਦੇ ਚੱਕਣੇ ਪੈ ਸਕਦੇ ਨੇ। ਤਾਂ ਉਸੇ ਨੂੰ ਲੈ ਕੇ ਖਾਸ ਤੌਰ ਤੇ ਕਹਿ ਸਕਦੇ ਕਿ ਇਹ ਅੱਜ ਦਾ ਜੋ ਸਮਾਂ ਰੱਖਿਆ ਗਿਆ ਸੀਗਾ, ਪਰ ਉਸ ਤੋਂ ਪਹਿਲਾਂ ਪਰਿਵਾਰ ਹੈ ਜਿਹੜਾ ਕੀ ਕਹਿ ਸਕਦੇ ਜੋ ਪਰਿਵਾਰ ਵੱਲੋਂ ਸਹਿਮਤੀ ਹੈ ਉਹ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤੀ ਗਈ ਹੈ। ਇਸ ਸਮੇਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਵਾਈ ਪੂਰਨ ਕੁਮਾਰ ਹੋਰਾਂ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਕਹਿ ਸਕਦੇ ਇਸ ਸਮੇਂ ਇਹ ਜੋ ਚੰਡੀਗੜ੍ਹ ਤੋਂ ਜੋ ਐਸਐਸਪੀ ਨੇ ਕਹਿ ਸਕਦੇ ਉਹ ਇਸ ਸਮੇਂ ਇੱਥੇ ਪੁੱਜੇ ਨੇ ਅਤੇ ਇਹ ਉਹ ਪਰਿਵਾਰ ਦੇ ਨਾਲ ਜਿਹੜੀ ਕਿ ਮੁਲਾਕਾਤ ਇਸ ਸਮੇਂ ਕਰ ਰਹੇ ਨੇ। ਤੇ ਇਹ ਤਸਵੀਰਾਂ ਜਿਹੜੀਆਂ ਉਹਨਾਂ ਦੀ ਰਿਹਾਇਸ਼ ਦੀਆਂ ਬਾਹਰ ਦੀਆਂ ਦਿਖਾ ਰਹੇ ਆ। ਦੂਸਰੇ ਪਾਸੇ ਕਹਿ ਸਕਦੇ ਆ ਕੁਝ ਸਮੇਂ ਤੱਕ ਜੋ ਐਸਐਸਪੀ ਬਾਹਰ ਆਉਣਗੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਇਹ ਕਿ ਹੁਣ ਪਰਿਵਾਰ ਦੀ ਕੀ ਸਹਿਮਤੀ ਹੋਈ ਹੈ, ਕਿਉਂਕਿ ਕੱਲ ਜਦੋਂ 31 ਮੈਂਬਰੀ ਕਮੇਟੀ ਵੱਲੋਂ ਸ਼ਾਮ ਨੂੰ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਉਸ ਸਮੇਂ ਕਹਿ ਸਕਦੇ ਆ 31 ਮੈਂਬਰੀ ਕਮੇਟੀ ਵੱਲੋਂ ਕਿਹਾ ਗਿਆ ਸੀ ਕਿ ਜੋ ਮੰਗਾਂ ਸਾਡੀਆਂ ਹਰਿਆਣੇ ਦੇ ਨਾਲ ਸੰਬੰਧਿਤ ਨੇ, ਉਹ ਮੰਗਾਂ ਤੇ ਕਿਤੇ ਨਾ ਕਿਤੇ ਸਾਡੀ ਹੈ ਜਿਹੜੀ ਕਿ ਸਹਿਮਤੀ ਹੈ ਇੱਕ ਤਰੀਕੇ ਦੇ ਜ਼ਰੀਏ ਹੋ ਚੁੱਕੀ ਹੈ, ਕਿਉਂਕਿ ਹਰਿਆਣਾ ਪੁਲਿਸ ਜੋ ਹਰਿਆਣਾ ਸਰਕਾਰ ਤੋਂ ਜੋ ਮੰਗ ਸੀਗੀ, ਸਭ ਤੋਂ ਵੱਡੀ ਮੰਗ ਸੀਗੀ ਕਿ ਉਹਨਾਂ ਅਧਿਕਾਰੀਆਂ ਨੂੰ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ ਜਿਨ੍ਹਾਂ ਅਧਿਕਾਰੀਆਂ ਦੇ ਵੱਲੋਂ ਖਾਸ ਤੌਰ ਤੇ ਕਹਿ ਸਕਦੇ ਕਿ ਮਜਬੂਰ ਕੀਤਾ ਗਿਆ ਵਾਈ ਪੂਰਨ ਕੁਮਾਰ ਹੋਰਾਂ ਨੂੰ ਖੁਦਕੁਸ਼ੀ ਕਰਨ ਵਾਸਤੇ।
ਜੀ ਜੀ
ਤਾਂ ਕਿਤੇ ਨਾ ਕਿਤੇ ਕਹਿ ਸਕਦੇ ਆ ਹਰਿਆਣਾ ਪੁਲਿਸ ਜੋ ਸਰਕਾਰ ਵੱਲੋਂ ਡੀਜੀਪੀ ਹੋਰਾਂ ਨੂੰ ਛੁੱਟੀ ਉੱਤੇ ਭੇਜ ਦਿੱਤਾ ਗਿਆ, ਉਸ ਤੋਂ ਇਲਾਵਾ ਜੋ ਐਸਪੀ ਸੀਗੇ ਉਹਨਾਂ ਨੂੰ ਬਦਲ ਦਿੱਤਾ ਗਿਆ। ਤਾਂ ਸਿੱਧੇ ਤੌਰ ਤੇ ਕਹਿ ਸਕਦੇ ਕਿ ਇੱਕ ਉਹ ਜਿਹੜਾ ਫਰਕ ਸੀਗਾ ਜੋ ਕਹਿ ਸਕਦੇ ਹਰਿਆਣਾ ਅਤੇ ਪਰਿਵਾਰ ਦੇ ਵਿਚਕਾਰ ਦਿਖਾਈ ਦੇ ਰਿਹਾ ਸੀ, ਹਰਿਆਣਾ ਸਰਕਾਰ ਅਤੇ ਪਰਿਵਾਰ ਦੇ ਵਿਚਕਾਰ, ਉਹ ਦੂਰ ਹੋ ਗਿਆ ਸੀਗਾ। ਜਿਸ ਤੋਂ ਬਾਅਦ ਜੋ 31 ਮੈਂਬਰੀ ਕਮੇਟੀ ਨੇ ਕਿਹਾ ਸੀਗਾ ਕਿ ਜੋ ਹਰਿਆਣਾ ਸਟੇਟ ਦੇ ਨਾਲ ਸਾਡੀ ਲੜਾਈ ਸੀਗੀ, ਉਹ ਲੜਾਈ ਲਗਭਗ ਕਹਿ ਸਕਦੇ ਸਾਡੀ ਇਹ ਜਿਹੜੀ ਜਿੱਤ ਚੁੱਕੇ ਆ, ਪਰ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜਾ ਕਿ ਸਾਡੀ ਇਹ ਗੱਲਬਾਤ ਆ ਉਹ ਜਿਹੜੀ ਚੱਲ ਰਹੀ ਹੈ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਕਿਉਂਕਿ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਤੋਂ ਪਰਿਵਾਰ ਲਗਾਤਾਰ ਗ੍ਰਿਫਤਾਰੀ ਦੀ ਮੰਗ ਕਰ ਰਿਹਾ ਸੀਗਾ ਕਿ ਉਹਨਾਂ ਅਧਿਕਾਰੀਆਂ ਨੂੰ ਜਲਦ ਤੋਂ ਜਲਦ ਜਿਹੜਾ ਕਿ ਗ੍ਰਿਫਤਾਰ ਕੀਤਾ ਜਾਵੇ। ਇਹ ਮੰਗ ਜਿਹੜੀ ਕਿ ਕਹਿ ਸਕਦੇ ਪਰਿਵਾਰ ਵੱਲੋਂ ਕੀਤੀ ਜਾ ਰਹੀ ਸੀਗੀ, ਪਰ ਚੰਡੀਗੜ੍ਹ ਪੁਲਿਸ ਦੇ ਜੋ ਡੀਜੀਪੀ ਨੇ ਉਹਨਾਂ ਵੱਲੋਂ ਉਹ ਕਹਿ ਸਕਦੇ ਆ ਇੱਕ ਐਸਆਈਟੀ ਦਾ ਗਠਨ ਕਰ ਦਿੱਤਾ ਗਿਆ ਸੀ, ਜਿਸ ਐਸਆਈਟੀ ਵੱਲੋਂ 11 ਤਰੀਕ ਤੋਂ ਰੋਹਤਕ ਦੇ ਵਿੱਚ ਜਾਂਚ ਪੜਤਾਲ ਕੀਤੀ ਜਾ ਰਹੀ ਸੀਗੀ। ਉਸ ਤੋਂ ਇਲਾਵਾ ਐਸਆਈਟੀ ਵੱਲੋਂ ਇੱਕ ਪੱਤਰ ਜਾਰੀ ਕਰ ਦਿੱਤਾ ਗਿਆ ਸੀਗਾ ਹਰਿਆਣਾ ਸਰਕਾਰ ਨੂੰ ਕਿ ਕੁਝ ਡਾਕੂਮੈਂਟ ਨੇ ਜਿਹੜੇ ਵਾਈ ਪੂਰਨ ਕੁਮਾਰ ਹੋਰਾਂ ਦੇ ਨਾਲ ਸੰਬੰਧਿਤ ਨੇ, ਉਹ ਡਾਕੂਮੈਂਟ ਨੇ ਜਿਹੜੇ ਐਸਆਈਟੀ ਨੂੰ ਸੌਂਪੇ ਜਾ ਸਕਣ ਤਾਂ ਕਿ ਜਿਹੜੀ ਕਿ ਇਹ ਰਿਪੋਰਟ ਹੈ, ਜਿਹੜੀ ਜਾਂਚ ਹੈ, ਇਸ ਜਾਂਚ ਨੂੰ ਹੋਰ ਤੇਜ਼ ਕੀਤਾ ਜਾ ਸਕੇ। ਤੀਸਰਾ ਸੀਗਾ ਕਿ ਇੱਕ ਪਰਿਵਾਰ ਨੂੰ ਪੱਤਰ ਜਾਰੀ ਕੀਤਾ ਗਿਆ ਸੀ ਐਸਆਈਟੀ ਵੱਲੋਂ ਕਿ ਤੁਸੀਂ ਜਲਦ ਤੋਂ ਜਲਦ ਜਿਹੜਾ ਕਿ ਅੱਗੇ ਆ ਕੇ ਮ੍ਰਿਤਕ ਦੇਹ ਦੀ ਪਹਿਚਾਣ ਕਰੋ ਤਾਂ ਕਿ ਪੋਸਟਮਾਰਟਮ ਹੈ ਜਿਹੜਾ ਕਿ ਉਹ ਕੀਤਾ ਜਾ ਸਕੇ, ਪਰ ਪਰਿਵਾਰ ਵੱਲੋਂ ਜਿਹੜਾ ਕਿ ਉਸ ਪੱਤਰ ਦਾ ਕੋਈ ਜਵਾਬ, ਵਾਜਿਬ ਜਵਾਬ ਨਹੀਂ ਦਿੱਤਾ ਗਿਆ ਅਤੇ ਪਰਿਵਾਰ ਨੇ ਕੋਈ ਸਹਿਮਤੀ ਜਿਹੜੀ ਕਿ ਅੱਗੇ ਆ ਕੇ ਪੋਸਟਮਾਰਟਮ ਕਰਵਾਉਣ ਨੂੰ ਲੈ ਕੇ ਉਸ ਸਮੇਂ ਨਹੀਂ ਦਿੱਤੀ ਸੀਗੀ, ਜਿਸ ਤੋਂ ਬਾਅਦ ਪਰਿਵਾਰ ਜੋ ਚੰਡੀਗੜ੍ਹ ਪੁਲਿਸ ਨੂੰ ਕੋਰਟ ਦੇ ਵਿੱਚ ਜਾਣਾ ਪਿਆ। ਅਤੇ ਕੱਲ ਵੀ ਕਿਤੇ ਨਾ ਕਿਤੇ ਐਸਆਈਟੀ ਵੱਲੋਂ ਪਰਸੋਂ ਵੀ ਇੱਕ ਜਦੋਂ ਪਹੁੰਚ ਕੀਤੀ ਗਈ ਸੀ ਘਰ ਦੇ ਵਿੱਚ, ਤਾਂ ਇੱਕ ਜੋ ਲੈਪਟਾਪ ਹੈ ਉਹ ਲੈਪਟਾਪ ਦੀ ਮੰਗ ਕੀਤੀ ਗਈ ਸੀ ਕਿ ਜੋ ਵਾਈ ਪੂਰਨ ਕੁਮਾਰ ਹੋਰਾਂ ਦਾ ਨਿੱਜੀ ਲੈਪਟਾਪ ਹੈ ਕਿ ਉਹ ਨਿੱਜੀ ਲੈਪਟਾਪ ਜਿਹੜਾ ਕਿ ਐਸਆਈਟੀ ਨੂੰ ਦਿੱਤਾ ਜਾਵੇ ਤਾਂ ਕਿ ਜਾਂਚ ਪੜਤਾਲ ਹੈ ਹੋਰ ਡੂੰਘਾਈ ਦੇ ਨਾਲ ਕੀਤੀ ਜਾ ਸਕੇ, ਪਰ ਪਰਿਵਾਰ ਵੱਲੋਂ ਲੈਪਟਾਪ ਵੀ ਨਹੀਂ ਸੌਂਪਿਆ ਗਿਆ। ਤੇ ਇਹਨਾਂ ਦੋ ਚੀਜ਼ਾਂ ਨੂੰ ਲੈ ਕੇ ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਨੂੰ ਕੋਰਟ ਦੇ ਵਿੱਚ ਜਾਣਾ ਪਿਆ, ਕਿਉਂਕਿ ਚੰਡੀਗੜ੍ਹ ਪੁਲਿਸ ਦਾ ਹਵਾਲਾ ਸੀਗਾ ਕਿ ਜੇਕਰ ਇਸ ਤਰੀਕੇ ਕੋਈ ਸਹਿਯੋਗ ਨਹੀਂ ਮਿਲੇਗਾ, ਕਿਉਂਕਿ ਪੋਸਟਮਾਰਟਮ ਕਰਵਾਉਣ ਨੂੰ ਲੈ ਕੇ ਪਰਿਵਾਰ ਰਾਜੀ ਨਹੀਂ ਹੋਏਗਾ, ਕਿਉਂਕਿ ਬਾਡੀ ਰੱਖਿਆ ਉਹਨੂੰ ਤਕਰੀਬਨ 8-9 ਦਿਨ ਹੋ ਗਏ ਨੇ, ਅੱਜ 9ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕੇ ਨੇ। ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਬੋਡੀ ਦੇ ਵਿੱਚ ਚੇਂਜ ਆ ਜਾਂਦੇ ਨੇ ਜਦੋਂ ਕਿਸੇ ਦੇ ਡੈਥ ਤੋਂ ਬਾਅਦ, ਅਤੇ ਉਹਦਾ ਤੁਰੰਤ ਪ੍ਰਭਾਵ ਦੇ ਨਾਲ ਜਿਹੜੀ ਜਲਦ ਤੋਂ ਜਲਦ ਜਿਹੜਾ ਪੋਸਟਮਾਰਟਮ ਕਰਨਾ ਹੁੰਦਾ ਤਾਂ ਕਿ ਉਸ ਰਿਪੋਰਟ ਦੇ ਵਿੱਚ ਉਹ ਜਿਹੜੇ ਤੱਥ ਨੇ ਉਹ ਚੀਜ਼ਾਂ ਸਾਹਮਣੇ ਸਪਸ਼ਟ ਹੋ ਸਕਣ, ਪਰ ਪਰਿਵਾਰ ਸਹਿਮਤੀ ਨਹੀਂ ਦੇ ਰਿਹਾ ਸੀ। ਦੂਸਰੇ ਪਾਸੇ ਕਿਤੇ ਨਾ ਕਿਤੇ ਜਾਂਚ ਦੇ ਵਿੱਚ ਇਹ ਚੀਜ਼ ਜਿਹੜੀ ਇੱਕ ਰੁਕਾਵਟ ਬਣ ਰਹੀ ਸੀ ਕਿ ਪੋਸਟਮਾਰਟਮ ਨਹੀਂ ਹੋ ਰਿਹਾ ਤਾਂ ਜਾਂਚ ਦੇ ਵਿੱਚ ਦੇਰੀ ਹੋ ਰਹੀ ਹੈ, ਪਰਿਵਾਰ ਵੱਲੋਂ ਲੈਪਟਾਪ ਨਹੀਂ ਦਿੱਤਾ ਜਾ ਰਿਹਾ, ਜਾਂਚ ਦੇ ਵਿੱਚ ਦੇਰੀ ਹੋ ਰਹੀ ਹੈ। ਇਹ ਚੰਡੀਗੜ੍ਹ ਪੁਲਿਸ ਦਾ ਇਹ ਕਿਸ ਦੇ ਹਵਾਲਾ ਸੀਗਾ। ਅਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਦੋਂ ਹਾਈ ਕੋਰਟ ਦਾ ਰੁਖ ਅਖਤਿਆਰ ਕੀਤਾ ਤਾਂ ਹਾਈ ਕੋਰਟ, ਮਾਫੀ ਚਾਹਾਂਗਾ, ਜੋ ਚੰਡੀਗੜ੍ਹ ਕੋਰਟ ਦਾ ਰੁਖ ਅਖਤਿਆਰ ਕੀਤਾ ਤਾਂ ਚੰਡੀਗੜ੍ਹ ਕੋਰਟ ਵੱਲੋਂ ਜਿਹੜਾ ਖਾਸ ਤੌਰ ਤੇ ਕਹਿ ਸਕਦੇ ਇਸ ਦੇ ਉੱਪਰ ਗੌਰ ਕੀਤਾ ਗਿਆ ਤੇ ਪਰਿਵਾਰ ਨੂੰ ਕਿਹਾ ਗਿਆ ਕਿ ਤੁਸੀਂ ਆ ਕੇ ਆਪਣਾ ਜਵਾਬ ਦਿਓ। ਅੱਜ ਜਵਾਬ ਦੇਣ ਦਾ ਸਮਾਂ ਸੀਗਾ, ਪਰ ਉਸ ਤੋਂ ਪਹਿਲਾਂ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਅਤੇ ਪਰਿਵਾਰ ਦੇ ਵਿਚਕਾਰ ਕਿਸੇ ਦੇ ਸਹਿਮਤੀ ਬਣ ਚੁੱਕੀ ਹੈ।
ਜੀ
ਤੁਹਾਨੂੰ ਤਸਵੀਰਾਂ ਵੀ ਜਿਹੜੇ ਉਹਨਾਂ ਦੇ ਘਰ ਦੀਆਂ ਲਗਾਤਾਰ ਅਸੀਂ ਦਿਖਾ ਰਹੇ ਹਾਂ।
ਬਿਲਕੁਲ, ਜ਼ਾਹਿਰ ਜਿਹੀ ਗੱਲ ਹੈ ਕਿ ਅੱਜ ਅੰਤਿਮ ਸੰਸਕਾਰ ਵੀ ਅੱਜ ਕਰ ਦਿੱਤਾ ਜਾਏਗਾ, ਲੇਕਿਨ ਜਾਂਚ ਦੀ ਗੱਲ ਜੋ ਆਖੀ ਜਾ ਰਹੀ ਹੈ ਕਮਲ, ਜਾਂਚ ਦੀ ਦਿਸ਼ਾ ਜੋ ਹੈ ਉਹ ਬਦਲ ਦਿੱਤੀ ਹੈ ਏਐਸਆਈ ਸੰਦੀਪ ਲਾਠਰ ਦੀ ਆਤਮ ਹੱਤਿਆ ਮਾਮਲੇ ਨੇ, ਕਿਉਂਕਿ ਜੋ ਸੁਸਾਈਡ ਨੋਟ ਲਾਠਰ ਦੇ ਵੱਲੋਂ ਆਇਆ ਜਾਂ ਜੋ ਵੀਡੀਓ ਵੀ ਆਈ ਹੈ, ਉਸ ਦੇ ਵਿੱਚ ਪੂਰਨ ਕੁਮਾਰ ਤੇ ਉਹਨਾਂ ਦੀ ਪਤਨੀ ਤੇ ਗੰਭੀਰ ਇਲਜ਼ਾਮ ਲਗਾਏ ਨੇ, ਜਿਸ ਦੇ ਕਰਕੇ ਦੋ ਤਰਫਾ ਜਾਂਚ ਹੋਏਗੀ।
ਦੇਖੋ ਗਗਨ, ਪੋਸਟਮਾਰਟਮ ਨੂੰ ਲੈ ਕੇ ਜੋ ਜਾਣਕਾਰੀ ਹੈ ਹਜੇ ਤੱਕ ਜੋ ਸਾਡੇ ਕੋਲ ਹੈ ਕਿ ਪੋਸਟਮਾਰਟਮ ਨੂੰ ਲੈ ਕੇ ਪਰਿਵਾਰ ਨੇ ਸਹਿਮਤੀ ਦਿੱਤੀ ਹੈ। 9 ਵਜੇ ਦਾ ਤਕਰੀਬਨ ਸਮਾਂ ਰੱਖਿਆ ਗਿਆ, 9 ਵਜੇ ਪੋਸਟਮਾਰਟਮ ਕੀਤਾ ਜਾਏਗਾ। ਪੀਜੀਆਈ ਦੇ ਵਿੱਚ ਪੋਸਟਮਾਰਟਮ ਹੋਏਗਾ। ਡਾਕਟਰਾਂ ਦਾ ਜਿਹੜਾ ਕਿ ਇੱਕ ਪੈਨਲ ਆ ਅਤੇ ਉਹ ਉਸ ਤੋਂ ਇਲਾਵਾ ਜਿਹੜੇ ਸਿਵਲ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਉੱਥੇ ਮੌਕੇ ਤੇ ਮੌਜੂਦ ਹੋਣਗੇ। ਪ੍ਰੋਪਰ ਤਰੀਕੇ ਦੇ ਨਾਲ ਪੋਸਟਮਾਰਟਮ ਦੀ ਜਿਹੜੀ ਵੀਡੀਓਗ੍ਰਾਫੀ ਹੈ ਉਹ ਕਰਵਾਈ ਜਾਏਗੀ। ਇਹ ਜਿਹੜੀਆਂ ਜਾਣਕਾਰੀਆਂ ਸਾਡੇ ਕੋਲ ਹੁਣ ਤੱਕ ਦੀਆਂ ਹੈਗੀਆਂ ਨੇ, ਪਰ ਅੰਤਿਮ ਸੰਸਕਾਰ ਕਰਨ ਨੂੰ ਲੈ ਕੇ ਹਜੇ ਤੱਕ ਕੋਈ ਵੀ ਚੀਜ਼ ਹੈ ਜਿਹੜੀ ਸਪਸ਼ਟ ਨਹੀਂ ਹੋਈ ਹੈ ਕਿ ਅੰਤਿਮ ਸੰਸਕਾਰ ਕਰਨ ਨੂੰ ਲੈ ਕੇ ਪਰਿਵਾਰ ਰਾਜੀ ਹੋਇਆ ਜਾਂ ਕਹਿ ਸਕਦੇ ਆ ਪਰਿਵਾਰ ਵੱਲੋਂ ਸਿਰਫ ਪੋਸਟਮਾਰਟਮ ਤੱਕ ਦੀ ਸਹਿਮਤੀ ਦਿੱਤੀ ਗਈ ਹੈ, ਕਿਉਂਕਿ ਇਸ ਵਿੱਚ ਥੋੜ੍ਹੀ ਜਿਹੀ ਕਨਫਿਊਜ਼ਨ ਆ।
ਠੀਕ
ਤਾਂ ਕੁਝ ਸਮੇਂ ਤੱਕ ਜਦੋਂ ਕਿਸੇ ਦੇ ਐਸਐਸਪੀ ਬਾਹਰ ਹੋਣਗੇ ਜਾਂ ਕਿਸੇ ਦੇ ਪਰਿਵਾਰਕ ਮੈਂਬਰ ਬਾਹਰ ਹੋਣਗੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਸਹਿਮਤੀ ਕਿਸ ਹੱਦ ਤੱਕ ਜਿਹੜੀ ਕਿ ਪਰਿਵਾਰ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਸਹਿਮਤੀ ਹੋਈ ਹੈ। ਦੂਸਰੀ ਗੱਲ, ਇਸ ਪੂਰੀ ਘਟਨਾ ਦੇ ਵਿੱਚ ਕੱਲ ਇੱਕ ਵੱਖਰਾ ਨਵਾਂ ਮੋੜ ਜਿਹੜਾ ਦੇਖਣ ਨੂੰ ਮਿਲਿਆ, ਕਿਉਂਕਿ ਜਿਸ ਸਮੇਂ ਕਹਿ ਸਕਦੇ ਏਐਸਆਈ ਸੰਦੀਪ ਨਾਮ ਦੇ ਵਿਅਕਤੀ ਵੱਲੋਂ ਖੁਦਕੁਸ਼ੀ ਕਰ ਲਈ ਗਈ, ਉਸ ਵਿਅਕਤੀ ਵੱਲੋਂ ਇੱਕ ਕਈ ਪੰਨਿਆਂ ਦਾ ਸੁਸਾਈਡ ਨੋਟ, ਬਕਾਇਦਾ 6.5 ਮਿੰਟ ਦੀ ਇੱਕ ਜਿਹੜੀ ਵੀਡੀਓ ਸੀਗੀ, ਜਿਸ ਦੇ ਵਿੱਚ ਉਹ ਆਪਣੇ ਸੁਸਾਈਡ ਕਰਨ ਤੋਂ ਪਹਿਲਾਂ ਹਰ ਇੱਕ ਚੀਜ਼ ਬਿਆਨ ਕਰ ਰਿਹਾ। ਉਸ ਚੀਜ਼ ਨੇ ਕਹਿ ਸਕਦੇ ਕੱਲ ਇਸ ਜੋ ਕਹਿ ਸਕਦੇ ਘਟਨਾ ਦੇ ਵਿੱਚ ਇੱਕ ਨਵਾਂ ਮੋੜ ਹੈ ਜਿਹੜਾ ਉਹ ਲਿਆ ਦਿੱਤਾ, ਕਿਉਂਕਿ ਕੱਲ ਤੱਕ ਜੇਕਰ ਦੇਖਿਆ ਜਾਵੇ ਇਸ ਘਟਨਾ ਦੇ ਵਿੱਚ ਦੋ ਤੱਥ ਸੀਗੇ ਕਿ ਜੋ ਇੱਕ ਏਡੀਜੀਪੀ ਰੈਂਕ ਦੇ ਅਧਿਕਾਰੀ ਨੇ, ਏਡੀਜੀਪੀ ਰੈਂਕ ਦੇ ਅਧਿਕਾਰੀ ਨੂੰ ਕੁਝ ਡੀਜੀਪੀ ਰੈਂਕ ਦੇ ਆਈਪੀਐਸ ਅਧਿਕਾਰੀ ਨੇ ਜਿਹੜੇ, ਜਾਂ ਕਹਿ ਸਕਦੇ ਕੁਝ ਐਸਪੀ ਰੈਂਕ ਦੇ ਅਧਿਕਾਰੀ ਨੇ, ਜਾਂ ਕੁਝ ਹੋਰ ਵੱਖਰੇ ਆਈਐਸ ਅਧਿਕਾਰੀ ਨੇ, ਜਾਂ ਕੁਝ ਰਿਟਾਇਰ ਅਧਿਕਾਰੀ ਨੇ, ਉਹ ਕਿਤੇ ਨਾ ਕਿਤੇ ਜਾਤੀਵਾਦਕ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਭੇਦਭਾਵ ਕਰਦੇ ਸਨ, ਜਿਸ ਕਰਕੇ ਉਹਨਾਂ ਦੇ ਉੱਪਰ ਉਹਨਾਂ ਨੂੰ ਹਰਾਸਮੈਂਟ ਕੀਤਾ ਜਾਂਦਾ ਸੀਗਾ, ਜਿਸ ਕਰਕੇ ਕਹਿ ਸਕਦੇ ਵਾਈ ਪੂਰਨ ਕੁਮਾਰ ਹੋਰਾਂ ਨੇ ਖੁਦਕੁਸ਼ੀ ਕੀਤੀ।
ਜੀ,
ਇਹ ਉਹਨਾਂ ਦੇ ਸੁਸਾਈਡ ਨੋਟ ਦੇ ਵਿੱਚ ਚੀਜ਼ ਮੈਂਸ਼ਨ ਆ। ਪਰ ਕੱਲ ਜਦੋਂ ਏਐਸਆਈ ਸੰਦੀਪ ਹੋਰਾਂ ਨੇ ਸੁਸਾਈਡ ਕੀਤਾ, ਉਸ ਤੋਂ ਪਹਿਲਾਂ ਉਹਨਾਂ ਨੇ ਜਿਹੜੀ ਬਕਾਇਦਾ ਵੀਡੀਓ ਬਣਾਈ, ਉਸ ਵੀਡੀਓ ਦੇ ਵਿੱਚ ਉਹਨਾਂ ਨੇ ਦੋ ਤਿੰਨ ਚੀਜ਼ਾਂ ਦਾ ਜਿਹੜਾ ਕਿ ਵੱਡੇ ਤੌਰ ਤੇ ਜ਼ਿਕਰ ਕੀਤਾ ਕਿ ਇੱਕ ਆਈਐਸ ਲੋਬੀ ਹੈ, ਜਿਹੜੀ is lobby corrupt lobby ਆ, ਜਿਹੜੇ ਕੁਝ ਆਫੀਸਰ ਕਰਪਟ ਨੇ, ਉਹ ਕਿਤੇ ਨਾ ਕਿਤੇ ਕਹਿ ਸਕਦੇ ਆ ਜੋ ਡੀਜੀਪੀ ਹੋਰਾਂ ਨੂੰ ਘੇਰਨਾ ਚਾਹੁੰਦੇ ਸੀਗੇ ਅਤੇ ਉਹਨਾਂ ਨੂੰ ਇਸ ਘਟਨਾ ਦੇ ਨਾਲ ਮੁੱਦਾ ਮਿਲ ਗਿਆ, ਨੰਬਰ 1।
ਠੀਕ,
ਨੰਬਰ 2, ਉਹਨਾਂ ਵੱਲੋਂ ਇੱਕ ਜ਼ਿਕਰ ਕੀਤਾ ਜਾ ਰਿਹਾ ਸੀਗਾ ਕਿ ਵਾਈ ਪੂਰਨ ਕੁਮਾਰ ਹੋਰਾਂ ਦੇ ਗਨਮੈਨ ਸੀਗੇ ਸੁਸ਼ੀਲ ਕੁਮਾਰ, ਉਹਨਾਂ ਨੂੰ ਕੁਝ ਦਿਨ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀਗਾ। ਉਹ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਸੀਗੀ ਤਾਂ ਪੁੱਛਗਿੱਛ ਦੇ ਵਿੱਚ ਵਾਈ ਪੂਰਨ ਕੁਮਾਰ ਹੋਰਾਂ ਦਾ ਨਾਮ ਹੈ ਜਿਹੜਾ ਉਸ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਸਾਹਮਣੇ ਆ ਰਿਹਾ ਸੀਗਾ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਜੋ ਗ੍ਰਿਫਤਾਰੀ ਦੀ ਗਾਜ਼ ਆ, ਉਹ ਕਹਿ ਸਕਦੇ ਆ ਵਾਈ ਪੂਰਨ ਕੁਮਾਰ ਹੋਰਾਂ ਦੇ ਉੱਪਰ ਵੀ ਡਿੱਗ ਸਕਦੀ ਸੀਗੀ। ਇਹ ਸਿੱਧੇ ਤੌਰ ਤੇ ਕਹਿ ਸਕਦੇ ASI Sandeep ਹੋਰਾਂ ਦਾ ਕਹਿਣਾ ਹੈ।
ਜੀ
ਤਾਂ ਉਸ ਚੀਜ਼ ਤੋਂ ਡਰਦੇ ਮਾਰਿਆ ਹੋਰਾਂ ਨੇ ਕਿਤੇ ਨਾ ਕਿਤੇ ਕਿਸੇ ਦੇ ਜੋ ਖੁਦਕੁਸ਼ੀ ਵਾਲਾ ਸਟੈਪ ਚੱਕਿਆ।
ਹਾਂ ਹਾਂ ਹਾਂ
ਗੱਲ ਉਹ ਕਹਿੰਦੇ ਇਹ ਸੀਗੀ, ਪਰ ਇਸ ਚੀਜ਼ ਨੂੰ ਕਿਤੇ ਜਾਤੀਵਾਦਕ ਤਰੀਕੇ ਦੇ ਨਾਲ ਜਿਹੜਾ ਰਿਪਰੈਜ਼ੈਂਟ ਕਰ ਦਿੱਤਾ ਗਿਆ ਅਤੇ ਇਸ ਚੀਜ਼ ਨੂੰ, ਮਾਮਲੇ ਨੂੰ ਹੋਰ ਜਿਹੜੀ ਸਿਆਸੀ ਰੰਗਤ ਦੇਣ ਦੀ ਕੋਸ਼ਿਸ਼ ਆ ਉਹ ਕੀਤੀ ਗਈ ਆ। ਪਰ ਇਸ ਸਮੇਂ ਜੇਕਰ ਦੇਖਿਆ ਜਾਵੇ, ਕਿਉਂਕਿ ਦੋ ਵੱਖ-ਵੱਖ ਜਿਹੜੇ ਕਿ ਮਾਮਲੇ ਨੇ ਮੋੜ ਆ ਚੁੱਕੇ ਨੇ, ਕਿਉਂਕਿ ਉਹ ਵੀ ਪੁਲਿਸ ਅਧਿਕਾਰੀ ਸਨ, ਇਹ ਵੀ ਪੁਲਿਸ ਅਧਿਕਾਰੀ ਸਨ, ਚਲੋ ਇਹ ADGP ਸਨ, ਉਹ ASI ਸਨ, ਪਰ ਦੋਹਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਜੋ ਬਿਆਨ ਦਿੱਤੇ ਗਏ ਜਾਂ ਜੋ ਕਿਸੇ ਦੇ ਸੁਸਾਈਡ ਨੋਟ ਲਿਖੇ ਗਏ, ਉਹਨਾਂ ਸੁਸਾਈਡ ਨੋਟ ਦੇ ਉੱਪਰ ਹੁਣ ਕਿਸੇ ਦੇ ਜਾਂਚ ਦਾ ਇੱਕ ਵਿਸ਼ਾ ਕਿ ਸਹੀ ਕੌਣ ਬੋਲ ਰਿਹਾ ਸੀ, ਕਿ ਵਾਕਿਆ ਦੇ ਵਿੱਚ ਵਾਈ ਪੂਰਨ ਕੁਮਾਰ ਹੋਰਾਂ ਦੇ ਨਾਲ ਜਾਤੀਵਾਦਕ ਤਰੀਕੇ ਦੇ ਨਾਲ ਭੇਦਭਾਵ ਕੀਤਾ ਜਾਂਦਾ ਸੀਗਾ, ਜਾਂ ਕਹਿ ਸਕਦੇ ਕਿ ਜੋ ਵਾਈ ਪੂਰਨ ਕੁਮਾਰ ਹੋਰਾਂ ਦੇ ਉੱਪਰ ਜਿਸ ਤਰੀਕੇ ਇਹ ASI Sandeep ਕਹਿ ਰਹੇ ਸੀਗੇ ਕਿ ਇਲਜ਼ਾਮ ਲਗਾ ਰਹੇ ਸੀਗੇ ਕਿ ਉਹਨਾਂ ਦੇ ਉੱਪਰ ਗਾਜ਼ ਡਿੱਗ ਸਕਦੀ ਸੀ, ਗ੍ਰਿਫਤਾਰੀ ਦੀ ਗਾਜ਼, ਕਿਉਂਕਿ ਸੁਸ਼ੀਲ ਕੁਮਾਰ ਹੋਰਾਂ ਦਾ ਨਾਮ ਹੈ ਜਿਹੜਾ ਕਿ ਸਾਹਮਣੇ ਆਇਆ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਕਿ ਉਹ ਪੈਸੇ ਕਿੱਧਰ ਜਾਣੇ ਸੀਗੇ ਜਿਹੜੇ ਪੈਸੇ ਡੈਸ਼ਬੋਰਡ ਦੇ ਵਿੱਚ ਰੱਖਣ ਦੀ ਗੱਲ ਤੱਕ ਚੱਲ ਰਹੀ ਸੀਗੀ।
ਹੂੰ ਹੂੰ
ਤਾਂ ਉਸ ਚੀਜ਼ ਕਰਕੇ ਇਸ ਪੂਰੀ ਘਟਨਾ ਦੇ ਵਿੱਚ ਕਹਿ ਸਕਦੇ ਕੱਲ ਇੱਕ ਨਵਾਂ ਵੱਖਰਾ ਜਿਹੜਾ ਮੋੜ ਆ ਉਹ ਦੇਖਣ ਨੂੰ ਮਿਲਿਆ। ਪਰ ਉਸ ਤੋਂ ਬਾਅਦ ਕਹਿ ਸਕਦੇ ਦੇਰ ਰਾਤ ਤੱਕ ਜੇਕਰ ਜ਼ਿਕਰ ਕੀਤਾ ਜਾਵੇ, ਕਿਉਂਕਿ ਇਹ 8 ਵਜੇ ਤੱਕ 31 ਮੈਂਬਰੀ ਜੋ ਕਮੇਟੀ ਆ, ਜੋ ਉਹ ਇਨਸਾਫ ਨੂੰ ਲੈ ਕੇ ਬਣਾਈ ਗਈ ਕਮੇਟੀ ਆ, ਉਸ ਕਮੇਟੀ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਸੀਗੀ। ਉਸ ਕਮੇਟੀ ਦੀ ਪ੍ਰੈਸ ਵਾਰਤਾ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਸੀਗਾ ਕਿ ਹਰਿਆਣਾ ਸਰਕਾਰ ਦੇ ਨਾਲ ਜੋ ਸਾਡੀਆਂ ਮੰਗਾਂ ਸੀਗੀਆਂ, ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਸਹਿਮਤ ਹਾਂ, ਕਿਉਂਕਿ ਹਰਿਆਣਾ ਸਰਕਾਰ ਨੇ ਸਾਡੀਆਂ ਮੰਗਾਂ ਜਿਹੜੀਆਂ ਮੰਨ ਲਈ ਹੈ। ਦੂਸਰਾ, ਚੰਡੀਗੜ੍ਹ ਪ੍ਰਸ਼ਾਸਨ ਤੋਂ ਸਾਡੀਆਂ ਦੋ ਮੰਗਾਂ ਸੀਗੀਆਂ, ਇੱਕ SC/ST act ਤਹਿਤ ਸੈਕਸ਼ਨ 3(2) ਦੀ ਧਾਰਾ ਜਿਹੜੀ ਕਿ ਉਹ ਲਗਾਈ ਜਾਵੇ, ਦੂਸਰੀ ਜਿਹੜੀ ਸਾਡੀ ਮੰਗ ਸੀਗੀ ਕਿ ਅਧਿਕਾਰੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇੱਕ ਧਾਰਾ ਤਾਂ ਜਿਹੜੀ ਐਡ ਕਰ ਦਿੱਤੀ ਗਈ ਆ ਉਸ ਦੇ ਵਿੱਚ FIR ਦੇ ਵਿੱਚ, ਪਰ ਜਿਹੜੇ ਅਧਿਕਾਰੀਆਂ ਦੀ ਗ੍ਰਿਫਤਾਰੀ ਆ ਉਹ ਨਹੀਂ ਹੋਈ ਹੈ। ਜਿਸ ਤੋਂ ਬਾਅਦ ਸਿੱਧੇ ਤੌਰ ਤੇ ਕਿਹਾ ਗਿਆ ਸੀਗਾ, ਜੋ ਉਹ 31 ਮੈਂਬਰੀ ਕਮੇਟੀ ਆ ਉਸ ਵੱਲੋਂ ਕਿਹਾ ਗਿਆ ਸੀਗਾ ਕਿ ਅਸੀਂ ਕੱਲ ਦੁਪਹਿਰ 3 ਵਜੇ ਦੇ ਆਸ-ਪਾਸ ਸੈਕਟਰ 17 ਤੋਂ ਸ਼ੁਰੂ ਹੋ ਕੇ ਗਵਰਨਰ ਹਾਊਸ ਵੱਲ ਜਾਵਾਂਗੇ। ਪੰਜਾਬ ਦੇ ਗਵਰਨਰ ਨੇ, ਜੋ ਚੰਡੀਗੜ੍ਹ ਦੇ ਪ੍ਰਸ਼ਾਸਕ ਨੇ ਗੁਲਾਬ ਚੰਦ ਕਟਾਰੀਆ, ਉਹਨਾਂ ਨੂੰ ਇੱਕ ਜਿਹੜਾ ਕਿ ਮੰਗ ਪੱਤਰ ਆਪਣਾ ਉਹ ਸੌਂਪ ਕੇ ਆਵਾਂਗੇ। ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਜੋ ਸਹਿਮਤੀ ਹੈ ਉਹ ਚੰਡੀਗੜ੍ਹ ਪ੍ਰਸ਼ਾਸਨ ਤੇ ਪਰਿਵਾਰ ਦੇ ਵਿੱਚ ਇਸ ਸਮੇਂ ਬਣਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਇਹ ਪਰਿਵਾਰ ਵੱਲੋਂ ਪੋਸਟਮਾਰਟਮ ਨੂੰ ਲੈ ਕੇ ਜਿਹੜੀ ਕਿ ਪ੍ਰਸ਼ਾਸਨ ਨੂੰ ਸਹਿਮਤੀ ਦੇ ਦਿੱਤੀ ਗਈ ਹੈ ਤੇ ਹੁਣ ਤਕਰੀਬਨ ਕਹਿ ਸਕਦੇ ਹਾਂ ਹੁਣ ਤੋਂ ਕੁਝ ਮਿੰਟਾਂ ਬਾਅਦ ਜਿਹੜੇ ਪੋਸਟਮਾਰਟਮ ਦੀ ਜਿਹੜੀ ਪ੍ਰਕਿਰਿਆ ਕਹਿ ਸਕਦੇ ਉਹ ਸ਼ੁਰੂ ਹੋ ਜਾਏਗੀ।
ਜੀ ਠੀਕ ਹੈ। ਕਮਲ, ਜੇ ਆਪਾਂ ਜਿਹੜਾ ਸੁਸਾਈਡ ਨੋਟ ਹੈ, ਜੋ ਲਾਠਰ ਦੇ ਵੱਲੋਂ ਸੁਸਾਈਡ ਨੋਟ ਲਿਖਿਆ, ਉਸ ਵਿੱਚ ਇਲਜ਼ਾਮ ਇੰਨੇ ਜ਼ਿਆਦਾ ਗੰਭੀਰ ਲੱਗੇ ਨੇ ਕਿ ਇੱਥੋਂ ਤੱਕ ਇਲਜ਼ਾਮ ਲੱਗੇ ਨੇ IPS Puran Kumar ਤੇ ਕਿ ਜਦੋਂ ਤੋਂ ਉਹਨਾਂ ਦੀ ਉੱਥੇ ਪੋਸਟਿੰਗ ਹੋਈ, ਜਦੋਂ ਤੋਂ ਉਹਨਾਂ ਨੇ ਡਿਊਟੀ ਸੰਭਾਲੀ, ਤਾਂ ਆਫਿਸ ਦੇ ਸਾਰੇ ਕਰਮਚਾਰੀਆਂ ਦੀ ਉਹ ਜਾਤੀ ਪੁੱਛਦੇ ਸੀ, ਫਿਰ ਆਪਣੇ ਹਿਸਾਬ ਦੇ ਨਾਲ ਕਿਸੇ ਨੂੰ ਵੀ ਹਟਾ ਦਿੰਦੇ ਸੀ, ਕਿਸੇ ਨੂੰ ਲਗਾਉਂਦੇ ਸੀ। ਭ੍ਰਸ਼ਟ ਆਫੀਸਰ ਉਹਨਾਂ ਨੇ ਭਰਤੀ ਕੀਤੇ ਔਰ ਉਸ ਮਤਲਬ ਪੂਰਾ ਸਿਸਟਮ ਜੋ ਹੈ ਹਾਈਜੈਕ ਕਰ ਲਿਆ ਸੀ। ਕੁਝ ਇਸ ਤਰ੍ਹਾਂ ਦੇ ਇਲਜ਼ਾਮ ਜੋ ਨੇ ਉਹ ਲਗਾਏ ਗਏ ਨੇ ਸੁਸਾਈਡ ਨੋਟ ਦੇ ਵਿੱਚ। ਕੀ ਲੱਗਦਾ ਹੈ ਕਿ ਇੰਨੇ ਗੰਭੀਰ ਇਲਜ਼ਾਮ ਔਰ ਫਿਰ ਉਹਨਾਂ ਦੀ ਪਤਨੀ ਅਮਨੀਤ ਨੂੰ ਲੈ ਕੇ ਵੀ ਬਹੁਤ ਗੰਭੀਰ ਇਲਜ਼ਾਮ ਲਗਾਏ ਗਏ ਨੇ, ਕੀ ਲੱਗਦਾ ਹੈ ਕਿ ਅਮਨੀਤ ਫੈਮਿਲੀ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧ ਸਕਦੀਆਂ ਨੇ? ਕਿਉਂਕਿ ਹੁਣ ਦੋ ਤਰਫਾ ਤੋਂ ਕਾਰਵਾਈ ਤਾਂ ਹੋਏਗੀ, ਅਗਰ ਪੂਰਨ ਕੁਮਾਰ ਖੁਦਕੁਸ਼ੀ ਕੇਸ ਦੀ ਅਗਰ ਕਾਰਵਾਈ ਹੋਏਗੀ, ਜਾਂਚ ਹੋਏਗੀ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਲਾਟਰ ਕੇਸ ਦੀ ਵੀ ਤਾਂ ਜਾਂਚ ਹੋਏਗੀ, ਤਾਂ ਗਾਜ ਜੋ ਹੈ ਅਮਨੀਤ ਫੈਮਿਲੀ ਤੇ ਵੀ ਗਿਰ ਸਕਦੀ ਹੈ। ਪੁੱਛ ਪੜਤਾਲ ਤਾਂ ਕੀਤੀ ਜਾਏਗੀ ਨਾ?
ਦੇਖੋ ਗਗਨ, ਦੋ ਵੱਖ ਵੱਖਰੇ ਮਾਮਲੇ ਨੇ। ਇੱਕ ਮਾਮਲੇ ਦੇ ਵਿੱਚ ਇਲਜ਼ਾਮ ਡੀਜੀਪੀ ਰੈਂਕ ਦੇ ਅਧਿਕਾਰੀਆਂ ਦੇ ਉੱਪਰ ਲੱਗਿਆ, ਐਸਪੀ ਰੈਂਕ ਦੇ ਅਧਿਕਾਰੀਆਂ ਦੇ ਉੱਪਰ ਲੱਗਿਆ ਜਾਂ is rank ਦੇ ਅਧਿਕਾਰੀ ਸੀ ਕੁਝ ਜਿਹੜੇ ਰਿਟਾਇਰ ਸੀਗੇ, ਕੁਝ ਮੌਜੂਦਾ ਨੇ, ਉਹਨਾਂ ਅਧਿਕਾਰੀਆਂ ਦੇ ਉੱਪਰ ਤਕਰੀਬਨ 15 ਕੁ ਅਧਿਕਾਰੀਆਂ ਦੇ ਉੱਪਰ ਨਾਮ ਇਲਜ਼ਾਮ ਲੱਗਿਆ ਅਤੇ ਉਹਨਾਂ ਅਧਿਕਾਰੀਆਂ ਦੇ ਨਾਮ ਲਿਖ ਕੇ ਵਿਅਕਤੀ ਜਿਹੜੇ ਕਿ ਏਡੀਜੀਪੀ ਜੋ ਵਾਈ ਪੂਰਨ ਕੁਮਾਰ ਸੀਗੇ, ਉਹਨਾਂ ਨੇ ਖੁਦਕੁਸ਼ੀ ਕਰ ਲਈ। ਹਾਲਾਂਕਿ ਉਹਨਾਂ ਨੇ ਜੋ ਜੋ ਚੀਜ਼ਾਂ ਵਿੱਚ ਮੈਂਸ਼ਨ ਕੀਤੀਆਂ, ਖੁਦਕੁਸ਼ੀ ਦਾ ਸੁਸਾਈਡ ਨੋਟ ਮੈਂਸ਼ਨ ਕੀਤਾ, ਤਾਂ ਉਸ ਤੋਂ ਬਾਅਦ ਬਕਾਇਦਾ ਰੂਪ ਦੇ ਵਿੱਚ ਜਿਹੜੀ FIR ਦਰਜ ਹੋ ਗਈ ਹੈ ਤੇ ਪਰਿਵਾਰ ਇਸੇ ਚੀਜ਼ ਦੀ ਮੰਗ ਕਰ ਰਿਹਾ ਕਿ ਇਨਸਾਫ ਜਿਹੜਾ ਕਿ ਉਹਨਾਂ ਨੂੰ ਦਿੱਤਾ ਜਾਵੇ। ਦੂਸਰੇ ਪਾਸੇ ਜਦੋਂ ਕਹਿ ਸਕਦੇ ਕੱਲ ਇਸੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਉਂਦਾ, ਜਦੋਂ ASI Sandeep ਸਾਹਮਣੇ ਆਉਂਦੇ ਨੇ ਅਤੇ ਉਹਨਾਂ ਦੀ ਜਿਹੜੀ ਵੀਡੀਓ ਸਾਹਮਣੇ ਆਉਂਦੀ ਹੈ, ਉਸ ਵੀਡੀਓ ਦੇ ਵਿੱਚ ਬਕਾਇਦਾ ਰੂਪ ਦੇ ਵਿੱਚ ਕਹਿੰਦੇ ਨੇ, ਹਾਲਾਂਕਿ ਮਾਮਲਾ ਹੁਣ ਉਹ ਵੀ ਉਹੀ ਹੈ, ਜਾਣੀ ਕਿ ਉਹਦੇ ਵਿੱਚ ਫਰਕ ਸਿਰਫ ਇਹ ਹੈ ਕਿ ਉਸ ਦੇ ਵਿੱਚ SC/ST act ਦੀਆਂ ਧਾਰਾਵਾਂ ਜਿਹੜੀਆਂ ਨੇ ਉਹ ਨਹੀਂ ਕਹਿ ਸਕਦੇ ਲਾਗੂ ਹੋ ਰਹੀਆਂ ਹੋਣਗੀਆਂ, ਕਿਉਂਕਿ ਇਸ ਮਾਮਲੇ ਦੇ ਵਿੱਚ ਜਾਤੀਵਾਦਕ ਤਰੀਕੇ ਦੇ ਨਾਲ ਭੇਦਭਾਵ ਦੇ ਜਿਹੜੇ ਇਲਜ਼ਾਮ ਨੇ ਉਹ ਲਗਾਏ ਗਏ ਸੀਗੇ। ਉਸ ਮਾਮਲੇ ਦੇ ਵਿੱਚ ਦੇਖਿਆ ਜਾਵੇ ਤਾਂ ਸਿੱਧੇ ਤੌਰ ਤੇ ਜੋ ਇਲਜ਼ਾਮ ਉਹਨਾਂ ਨੇ ਲਗਾਏ ਕਿ ਇਹ ਇੱਕ ਕਰਪਟ ਜਿਹੜੀ ਕਿ ਆਫੀਸਰ ਲੋਬੀ ਸੀਗੀ, ਉਹਨਾਂ ਨੂੰ ਜਿਹੜਾ ਕੀ ਕਹਿ ਸਕਦੇ ਆ ਮਦਦ ਮਿਲਦੀ ਸੀਗੀ, ਜਾਂ ਕਹਿ ਸਕਦੇ ਆ ਕੁਝ ਜਿਹੜੇ ਕਿ ਆਫੀਸਰ ਸੀਗੇ, ਜਿਹੜੇ ਮੁਲਾਜ਼ਮ ਸੀਗੇ, ਅਧਿਕਾਰੀ ਸੀਗੇ, ਉਹ ਜਿਹੜੇ ਕਰਪਟ ਸੀਗੇ, ਉਹਨਾਂ ਨੂੰ ਵਾਈ ਪੂਰਨ ਕੁਮਾਰ ਆਪਣੇ ਨਾਲ ਰੱਖਦੇ ਸਨ। ਹਾਲਾਂਕਿ ਉਹਨਾਂ ਨੇ ਇਕੱਲੇ ਵਾਈ ਪੂਰਨ ਕੁਮਾਰ ਹੋਰਾਂ ਤੱਕ ਦਾ ਜ਼ਿਕਰ ਨਹੀਂ ਕੀਤਾ, ਉਹਨਾਂ ਨੇ ਉਹਨਾਂ ਦੀ ਜਿਹੜੀ ਵਾਈਫ ਆ, IAS ਅਧਿਕਾਰੀ ਨੇ, ਉਹਨਾਂ ਦੀ ਵੀ ਜਿਹੜਾ ਜ਼ਿਕਰ ਕੀਤਾ, ਅਮਨੀਤ ਪੀਰ ਕੁਮਾਰ ਹੋਰਾਂ ਦਾ ਵੀ ਜਿਹੜਾ ਕਿ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਇਹ ਅਧਿਕਾਰੀ ਨੇ ਜਿਹੜੇ ਕਹਿ ਸਕਦੇ ਇਹ ਇੱਕ ਕਰਪਟ ਜਿਹੜੀ ਕਿ ਪੂਰੀ ਲੋਬੀ ਬਣੀ ਹੋਈ ਹੈ। ਬਾਕੀ ਦੇ ਬਹੁਤ ਸਾਰੇ ਅਧਿਕਾਰੀ ਨੇ ਜਿਨ੍ਹਾਂ ਦਾ ਨਾਮ ਹੈ ਜਿਹੜਾ ਕਿ ਉਹਨਾਂ ਨੇ ਜ਼ਿਕਰ ਕੀਤਾ ਕਿ ਇੱਕ IAS lobby ਜਿਹੜੇ ਕਿ ਚਾਹੁੰਦੀ ਸੀਗੀ ਕਿ ਜਦੋਂ ਡੀਜੀਪੀ ਅਹੁਦੇ ਤੋਂ ਹਟਾਏ ਜਾਣਗੇ ਤਾਂ ਅਸੀਂ ਜਿਹੜੇ ਮਲਾਈਆਂ ਖਾਵਾਂਗੇ, ਤਾਂ ਇਸ ਚੀਜ਼ ਦਾ ਜ਼ਿਕਰ ਕੀਤਾ।
ਹਾਂ,
ਹੁਣ ਮਲਾਈਆਂ ਖਾਣ ਦਾ ਜੋ ਜ਼ਿਕਰ ਸੀਗਾ, ਉਹ ਜ਼ਿਕਰ ਕਿਸ ਤਰੀਕੇ ਦਾ ਸੀਗਾ? ਕਿਉਂਕਿ ਕਿਤੇ ਨਾ ਕਿਤੇ ਇਹ ਕੋਸ਼ਿਸ਼ ਹੋ ਸਕਦੀ ਹੈ, ਕਿਉਂਕਿ ਜੋ ਜਾਣਕਾਰੀਆਂ ਸਾਡੇ ਕੋਲ ਵੀ ਨੇ, ਜੋ ਡੀਜੀਪੀ ਸ਼ਤਰੂਜੀਤ ਸਿੰਘ ਕਪੂਰ ਨੇ ਇਹ ਜਿਸ ਸਮੇਂ ਕਹਿ ਸਕਦੇ ਉਹ ਅਹੁਦੇ ਤੇ ਸੀ, ਇਸ ਤੋਂ ਪਹਿਲਾਂ ਉਹਨਾਂ ਨੇ ਬਹੁਤ ਸਾਰੇ ਜਿਹੜੀ ਕਿ ਇੱਕ ਲਿਸਟ ਹੈ ਜਿਹੜੀ ਕਿ ਉਹ ਬਣਾਈ ਹੋਈ ਸੀਗੀ, ਜੋ ਜਾਣਕਾਰੀਆਂ ਸਾਡੇ ਕੋਲ ਨੇ, ਹਾਲਾਂਕਿ ਅਫੀਸ਼ੀਅਲ ਤੌਰ ਤੇ ਕੋਈ ਜਾਣਕਾਰੀ ਨਹੀਂ ਗੀ, ਉਹਨਾਂ ਨੇ ਇੱਕ ਲਿਸਟ ਬਣਾਈ ਹੋਈ ਸੀਗੀ ਕਿ ਕਿਹੜਾ ਆਫੀਸਰ ਕਿਹੋ ਜਿਹਾ ਹੈ, ਕਿੰਨੇ ਉਹ ਕਰਪਟ ਹੈ, ਕਿੰਨੇ ਉਹ ਪੈਸੇ ਦਾ ਲੈਣ ਦੇਣ ਕਰਦੇ ਨੇ, ਉਹਨਾਂ ਦੀ ਜਾਇਦਾਦ ਵਗੈਰਾ ਕੀ ਹੈ, ਉਹ ਸਾਰੀ ਇੱਕ ਬਣਾਈ ਹੋਈ ਸੀ।
ਉਸ ਦੇ ਵਿੱਚ ਬਹੁਤ ਸਾਰੇ IAS rank ਦੇ ਅਧਿਕਾਰੀ, IPS rank ਦੇ ਅਧਿਕਾਰੀ ਮੌਜੂਦ ਸੀਗੇ ਅਤੇ ਕਿਤੇ ਨਾ ਕਿਤੇ ਉਹ ਵੀ ਇੱਕ ਡਰ ਸੀਗਾ। ਹੁਣ ਪਰ ਜੋ ਇਲਜ਼ਾਮ ਲੱਗੇ ਨੇ, ਚਲੋ ਜਾਂਚ ਉਸ ਦੀ ਵੀ ਬਣਦੀ ਹੈ, ਜਾਂਚ ਇਸ ਪਾਸੇ ਵੀ ਬਣਦੀ ਹੈ ਕਿ ਜੋ ਇਲਜ਼ਾਮ ਵਾਈ ਪੂਰਨ ਕੁਮਾਰ ਹੋਰਾਂ ਵੱਲੋਂ ਲਗਾਏ ਗਏ ਸੀਗੇ, ਉਹ ਇਲਜ਼ਾਮਾਂ ਦੀ ਵੀ ਜਾਂਚ ਪੜਤਾਲ ਪੂਰੇ ਤਰੀਕੇ ਦੇ ਜ਼ਰੀਏ ਕੀਤੀ ਜਾਵੇ। ਜਾਂਚ ਉਹ ਵੀ ਬਣਦੀ ਹੈ ਜੋ ASI Sandeep ਹੋਰਾਂ ਵੱਲੋਂ ਇਲਜ਼ਾਮ ਲਗਾਏ ਗਏ ਕਿ ਕਿਸ ਤਰੀਕੇ ਜਾਇਦਾਦਾਂ ਵਧੀਆਂ, ਹੁਣ ਦੀਆਂ ਜਾਇਦਾਦਾਂ ਪਹਿਲਾਂ ਦੀਆਂ ਜਾਇਦਾਦਾਂ ਦੇ ਵਿੱਚ ਫਰਕ ਦੇਖਿਆ ਜਾਵੇ, ਤਾਂ ਉਸ ਤੋਂ ਬਾਅਦ ਇੱਕ ਮੁਕੰਮਲ ਜਾਂਚ ਜਿਹੜੀ ਕੀਤੀ ਜਾਵੇ, ਇਹ ਜਿਹੜੀ ਕਿ ਉਸ ਵੱਲੋਂ ਮੰਗ ਕੀਤੀ ਗਈ। ਤਾਂ ਉਸ ਚੀਜ਼ ਨੂੰ ਵੇਖਦੇ ਹੋਏ ਜਿਹੜੀ ਕਿ ਖਾਸ ਤੌਰ ਤੇ ਕਹਿ ਸਕਦੇ ਦੋ ਵੱਖਰੇ ਵੱਖਰੇ ਜਿਹੜੇ ਮੋੜ ਨੇ ਕਹਿ ਸਕਦੇ ਇਸ ਪੂਰੇ ਘਟਨਾ ਦੇ ਵਿੱਚ ਕਹਿ ਸਕਦੇ ਦਿਖਾਈ ਦੇ ਰਹੇ ਨੇ। ਪਰ ਫਿਲਹਾਲ ਦੀ ਘੜੀ ਇਹ ਉਸ ਮਾਮਲੇ ਨੂੰ ਇੱਕ ਵੱਖਰੇ ਤੌਰ ਤੇ ਦੇਖਿਆ ਜਾਵੇ, ਇਸ ਮਾਮਲੇ ਨੂੰ ਵੱਖਰੇ ਤੌਰ ਤੇ ਦੇਖਿਆ ਜਾਵੇ, ਪਰ ਤਾਰਾਂ ਕਿਤੇ ਨਾ ਕਿਤੇ ਦੋਨਾਂ ਮਾਮਲਿਆਂ ਦੀਆਂ ਜਾ ਕੇ ਜੁੜਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ।
ਜੁੜੀਆਂ ਹੋਈਆਂ ਨੇ।
ਅਤੇ ਇਹ ਬਿਲਕੁਲ ਗਗਨ, ਦੇਖੋ, ਕਿਉਂਕਿ ਤਾਰਾਂ ਦੋਨੇ ਮਾਮਲਿਆਂ ਦੀਆਂ ਜੁੜਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਇਹ ਜੁੜੀਆਂ ਹੋਈਆਂ ਨੇ ਬਕਾਇਦਾ ਰੂਪ ਦੇ ਵਿੱਚ, ਕਿਉਂਕਿ ਵਾਈ ਪੂਰਨ ਕੁਮਾਰ ਹੋਰਾਂ ਦੇ ਨਾਲ ਹੀ ਉਹ ਜਿਹੜੀ ਕਿ ਇਹ ਖੁਦਕੁਸ਼ੀ ਹੈ ਸੰਬੰਧ ਰੱਖਦੀ ਹੈ, ਕਿਉਂਕਿ ਉਹਨਾਂ ਵੱਲੋਂ ਜਿਸ ਤਰੀਕੇ ਦਾ ਜ਼ਿਕਰ ਕੀਤਾ ਗਿਆ ਤਾਂ ਉਹ ਵੀ ਜਿਹੜੀ ਕਿ ਵਾਈ ਪੂਰਨ ਕੁਮਾਰ ਹੋਰਾਂ ਦੇ ਨਾਲ ਹੀ ਕਹਿ ਸਕਦੇ ਸੰਬੰਧ ਰੱਖਦੀ ਹੈ।
ਕੀ ਕਮਲ, ਇਸ ਦੇ ਪਿੱਛੇ ਜੀ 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 ਜੀ
ਚੰਡੀਗੜ੍ਹ ਦੇ ਜਿਹੜੇ ਆਈਜੀ ਨੇ, ਗਗਨ ਗਗਨ ਗਗਨ, ਇੱਕ ਅਪਡੇਟ। ਚੰਡੀਗੜ੍ਹ ਦੇ ਜਿਹੜੇ ਆਈਜੀ ਨੇ ਪੁਸ਼ਪਿੰਦਰ ਨੇ, ਜਿਹੜੇ ਕਹਿ ਸਕਦੇ ਸਿੱਟ ਦੇ ਇੰਚਾਰਜ ਵੀ ਨੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਿੱਟ ਜਿਹੜੀ ਕਿ ਕਹਿ ਸਕਦੇ ਕੰਮ ਕਰ ਰਹੀ ਆ, ਉਹ ਇਸ ਸਮੇਂ ਪੀਜੀਆਈ ਪਹੁੰਚ ਚੁੱਕੇ ਨੇ, ਕਿਉਂਕਿ ਪੀਜੀਆਈ ਦੇ ਵਿੱਚ ਤਿਆਰੀਆਂ ਨੇ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਨੇ ਲਗਭਗ।
ਸਿੱਟ ਦੇ, ਹਾਂ, ਹੂੰ ਹੂੰ ਠੀਕ,
ਦੂਸਰੇ ਪਾਸੇ ਜੋ ਐਸਐਸਪੀ ਨੇ ਚੰਡੀਗੜ੍ਹ ਦੇ, ਉਹ ਇਸ ਸਮੇਂ ਪਰਿਵਾਰ ਦੇ ਨਾਲ ਗੱਲਬਾਤ ਕਰ ਰਹੇ ਨੇ, ਪਰਿਵਾਰ ਦੇ ਨਾਲ ਮੁਲਾਕਾਤ ਕਰ ਰਹੇ ਨੇ। ਉਸ ਸਾਈਡ ਜੋ ਆਈਜੀ ਰੈਂਕ ਦੇ ਅਧਿਕਾਰੀ ਨੇ, ਉਸ ਤੋਂ ਇਲਾਵਾ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਵੀ ਉੱਥੇ ਤੈਨਾਤ ਕਰ ਦਿੱਤਾ ਗਿਆ ਕਿ ਜਦੋਂ ਪਰਿਵਾਰ ਦੇ ਨਾਲ ਸਹਿਮਤੀ ਹੋ ਚੁੱਕੀ ਹੈ ਤਾਂ ਤਕਰੀਬਨ 9 ਵਜੇ ਦਾ ਜਿਹੜਾ ਕਿ ਆਸ-ਪਾਸ ਪੋਸਟਮਾਰਟਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ। ਜੀ
ਬਿਲਕੁਲ। ਔਰ ਉਸ ਤੋਂ ਬਾਅਦ ਜੋ ਹੈ ਹੋਰ ਵੀ ਜਾਣਕਾਰੀਆਂ ਦੇਖੋ ਨਿਕਲ ਕੇ ਸਾਹਮਣੇ ਆਣਗੀਆਂ। ਇੱਕ ਚੀਜ਼ ਹੋਰ ਹੈ, ਕਿਉਂਕਿ ਦੇਖੋ ਜਦੋਂ ਇੱਕ ਪਾਸੇ ਪੂਰਨ ਕੁਮਾਰ ਖੁਦਕੁਸ਼ੀ ਕੇਸ, ਦੂਜੇ ਪਾਸੇ ਲਾਠਰ ਖੁਦਕੁਸ਼ੀ ਕੇਸ, ਔਰ ਇਸ ਤੋਂ ਬਾਅਦ ਨਾ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਜਾਂਦੇ ਨੇ, ਕਿਉਂਕਿ ਹੁਣ ਤੱਕ ਤਾਂ ਪੂਰਨ ਕੁਮਾਰ ਦੀ ਜਿਹੜੀ ਫੈਮਿਲੀ ਸੀ ਉਹ ਸਹਿਮਤੀ ਜਤਾ ਨਹੀਂ ਰਹੀ ਸੀ ਪੋਸਟਮਾਰਟਮ ਦੀ। ਹੁਣ ਇਸ ਦੇ ਪਿੱਛੇ ਅਚਾਨਕ ਤੋਂ ਜੋ ਸਹਿਮਤੀ ਜਤਾ ਦਿੱਤੀ ਗਈ, ਕਿਉਂਕਿ ਉਹਨਾਂ ਨੇ ਤਾਂ ਸਾਫ਼ ਕਹਿ ਦਿੱਤਾ ਸੀ ਉਹ ਟਸ ਤੋਂ ਮਸ ਹੋਣ ਦੇ ਲਈ ਫੈਮਿਲੀ ਤਿਆਰ ਨਹੀਂ ਸੀ। ਉਹ ਤਾਂ ਕਹਿ ਰਹੀ ਸੀ ਕਿ ਡੀਜੀਪੀ ਨੂੰ ਔਰ ਐਸਪੀ ਨੂੰ terminate them and arrest them, ਇਸ ਤੋਂ ਇੱਕ ਇੰਚ ਵੀ ਉਹਨਾਂ ਨੂੰ ਕੁਝ ਵੀ ਘੱਟ ਨਹੀਂ ਚਾਹੀਦਾ ਸੀ। ਅਚਾਨਕ ਤੋਂ ਸਹਿਮਤੀ ਉਹਨਾਂ ਨੇ ਜਤਾ ਦੀ। ਇਸ ਦੇ ਪਿੱਛੇ ਕੀ ਵਜ੍ਹਾ ਤੁਹਾਨੂੰ ਲੱਗਦਾ ਹੈ ਕਿ ਅਦਾਲਤ ਦੇ ਵੱਲੋਂ ਭੇਜਿਆ ਗਿਆ ਉਹ ਨੋਟਿਸ ਹੈ, ਜਿਸ ਦੇ ਵਿੱਚ ਅਦਾਲਤ ਨੇ ਕਿਹਾ ਅਮਨੀਤ ਨੂੰ ਕਿ ਜਿੰਨਾ ਦੇਰੀ ਹੋਏਗੀ ਪੋਸਟਮਾਰਟਮ ਦੇ ਵਿੱਚ ਤਾਂ ਜਾਂਚ ਵੀ ਪ੍ਰਭਾਵਿਤ ਹੋਏਗੀ, ਸਬੂਤ ਕਮਜ਼ੋਰ ਹੋਣਗੇ? ਕੀ ਇਸ ਦੇ ਪਿੱਛੇ ਇਹ ਵਜ੍ਹਾ ਹੈ? ਕਿਉਂਕਿ ਹਰ ਸੰਭਵ ਕੋਸ਼ਿਸ਼ ਕਰ ਲਈ ਸੀ ਬਾਕੀਆਂ ਨੇ ਤਾਂ ਮਨਾਉਣ ਦੀ, ਨਹੀਂ ਮੰਨੀ ਸੀ ਅਮਨੀਤ। ਜਾਂ ਫਿਰ ਇਸ ਦੇ ਪਿੱਛੇ ਵਜ੍ਹਾ ਇਹ ਮੰਨ ਸਕਦੇ ਹਾਂ ਕਿ ਜੋ ਬੀਤੇ ਦਿਨ ਲਾਠਰ ਖੁਦਕੁਸ਼ੀ ਕੇਸ ਸਾਹਮਣੇ ਆਇਆ, ਕਿ ਫਿਰ ਲੱਗਿਆ ਕਿ ਹੁਣ ਪਾਸਾ ਪਲਟ ਰਿਹਾ ਹੈ, ਤਾਂ ਹੁਣ ਪੋਸਟਮਾਰਟਮ ਦੇ ਲਈ ਅਚਾਨਕ ਤੋਂ ਸਹਿਮਤੀ ਜਤਾ ਦਿੱਤੀ ਗਈ। ਕੀ ਲੱਗਦਾ ਕੀ ਵਜ੍ਹਾ ਹੋ ਸਕਦੀ ਹੈ?
ਦੇਖੋ ਗਗਨ, ਇਸ ਦੇ ਪੂਰੇ ਮਾਮਲੇ ਦੇ ਵਿੱਚ ਜਿਹੜੀ ਕਹਿ ਸਕਦੇ ਸਹਿਮਤੀ ਹੋਈ ਹੈ, ਕਿਉਂਕਿ ਅੱਜ ਤੋਂ 8 ਦਿਨ ਪਹਿਲਾਂ ਤਾਂ ਦੇਖਿਆ ਜਾਵੇ, ਅੱਜ 9ਵਾਂ ਦਿਨ ਆ। 8 ਦਿਨਾਂ ਤੱਕ ਜਦੋਂ ਹਰ ਇੱਕ ਜਿਹੜਾ ਪੁਲਿਸ ਅਧਿਕਾਰੀ, ਚਾਹੇ ਕਹਿ ਸਕਦੇ ਆ ਪ੍ਰਸ਼ਾਸਨਿਕ ਅਧਿਕਾਰੀ, ਸਿਵਲ ਅਧਿਕਾਰੀ ਕਹਿ ਸਕਦੇ ਆ, ਚਾਹੇ ਕੋਈ ਲੀਡਰ ਸੀਗਾ ਚੰਡੀਗੜ੍ਹ ਦਾ ਜਾਂ ਬਾਹਰ ਦਾ ਲੀਡਰ ਸੀਗਾ, ਉਹਨਾਂ ਨੇ ਪਰਿਵਾਰ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਪੋਸਟਮਾਰਟਮ ਕਰਵਾ ਲਵੋ, ਪਰ ਪਰਿਵਾਰ ਵੱਲੋਂ ਜਿਹੜਾ ਮਨਾ ਕੀਤਾ ਜਾ ਰਿਹਾ ਸੀਗਾ, ਪਰਿਵਾਰ ਸਹਿਮਤੀ ਨਹੀਂ ਦੇ ਰਿਹਾ ਸੀਗਾ, ਕਿਉਂਕਿ ਪਰਿਵਾਰ ਇੱਕੋ ਮੰਗ ਤੇ ਜਿਹੜਾ ਕਿ ਅੜਿਆ ਹੋਇਆ ਸੀਗਾ ਕਿ ਡੀਜੀਪੀ ਅਤੇ ਐਸਪੀ ਹੋਰਾਂ ਨੂੰ, ਜਿਹੜੇ ਉਹ ਅਧਿਕਾਰੀ ਨੇ, ਜਿਨ੍ਹਾਂ ਅਧਿਕਾਰੀਆਂ ਦੇ ਨਾਮ ਮੈਂਸ਼ਨ ਕੀਤੇ ਗਏ ਨੇ, ਉਹਨਾਂ ਅਧਿਕਾਰੀਆਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਚੰਡੀਗੜ੍ਹ ਪੁਲਿਸ ਗ੍ਰਿਫਤਾਰ ਕਰੇ ਅਤੇ ਗ੍ਰਿਫਤਾਰੀ ਤੋਂ ਬਾਅਦ ਹੀ ਜਿਹੜੇ ਕਿ ਉਹ ਪੋਸਟਮਾਰਟਮ ਵਾਸਤੇ ਸਹਿਮਤੀ ਦੇਣਗੇ। ਪਰ ਰਾਤੋਂ ਰਾਤ ਕੀ ਚੀਜ਼ ਦੇ ਵਿੱਚ ਤਬਦੀਲੀ ਆਈ ਕਿ ਸਵੇਰ ਹੁੰਦੀ ਨੂੰ ਪਰਿਵਾਰ ਵੱਲੋਂ ਜਿਹੜੀ ਸਹਿਮਤੀ ਆ ਉਹ ਦੇ ਦਿੱਤੀ ਗਈ? ਉਹਦੇ ਪਿੱਛੇ ਕਾਰਨ ਹੈ, ਉਹਦੇ ਪਿੱਛੇ ਕਾਰਨ ਹੈ ਚੰਡੀਗੜ੍ਹ ਅਦਾਲਤ, ਚੰਡੀਗੜ੍ਹ ਕੋਰਟ, ਜਿਸ ਕੋਰਟ ਦਾ ਰੁਖ ਕਹਿ ਸਕਦੇ ਚੰਡੀਗੜ੍ਹ ਪੁਲਿਸ ਵੱਲੋਂ ਅਖਤਿਆਰ ਕੀਤਾ ਗਿਆ, ਕਿਉਂਕਿ ਚੰਡੀਗੜ੍ਹ ਪੁਲਿਸ ਵੱਲੋਂ ਜਿਹੜਾ ਰੁਖ ਅਖਤਿਆਰ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਜੋ ਕਹਿ ਸਕਦੇ ਆ ਜਵਾਬ ਕਹਿ ਸਕਦੇ ਪਰਿਵਾਰ ਤੋਂ ਮੰਗਿਆ ਗਿਆ ਚੰਡੀਗੜ੍ਹ ਕੋਰਟ ਵੱਲੋਂ ਕਿ ਭਾਈ ਕੱਲ੍ਹ ਨੂੰ 15 ਤਰੀਕ ਆ, 15 ਤਰੀਕ ਤੱਕ ਤੁਸੀਂ ਜਾਂ ਤਾਂ ਆਪਣੇ ਤੌਰ ਤੇ ਨਿੱਜੀ ਤੌਰ ਤੇ ਪੇਸ਼ ਹੋਵੋ ਜਾਂ ਕਹਿ ਸਕਦੇ ਆ ਜਿਹੜੇ ਵਕੀਲ ਨੇ ਤੁਹਾਡੇ, ਐਡਵੋਕੇਟ ਨੇ, ਉਹਨਾਂ ਨੂੰ ਭੇਜੋ, ਉਹ ਆਪਣਾ ਜਵਾਬ ਦੇ ਕੇ ਜਾਣਗੇ, ਪਰਿਵਾਰ ਇਸ ਸਮੇਂ ਪੋਸਟਮਾਰਟਮ ਕਰਵਾਉਣ ਦੇ ਲਈ ਕਿਉਂ ਨਹੀਂ ਰਾਜੀ ਹੋ ਰਿਹਾ।
ਹਾਂ, ਹੂੰ
ਤਾਂ ਉਹ ਕਿਤੇ ਨਾ ਕਿਤੇ ਜਾਂਚ ਦੇ ਉੱਪਰ ਅਸਰ ਪੈ ਰਿਹਾ। ਜਿੰਨਾ ਲੇਟ ਪੋਸਟਮਾਰਟਮ ਹੋਏਗਾ, ਓਨਾ ਹੀ ਜਾਂਚ ਦੇ ਉੱਪਰ ਇੱਕ ਡੂੰਘਾ ਅਸਰ ਪਏਗਾ। ਉਸ ਤੋਂ ਬਾਅਦ ਤੁਸੀਂ ਦੇਖੋ ਜੋ ਕਾਨੂੰਨੀ ਦਾਅ ਪੇਚ ਸੀਗੇ, ਜੋ ਕਹਿ ਸਕਦੇ ਉਹ ਹੋ ਸਕਦੇ ਨੇ, ਕਿਉਂਕਿ ਉਸ ਤੋਂ ਬਾਅਦ ਹੀ ਇਸ ਕਿਤੇ ਨਾ ਕਿਤੇ ਇਹ ਸਹਿਮਤੀ ਜਿਹੜੀ ਕਿ ਇਹ ਬਣੀ ਹੈ, ਕਿਉਂਕਿ ਜੋ ਕਾਨੂੰਨੀ ਦਾਅ ਪੇਚ ਸੀਗੇ, ਕਾਨੂੰਨੀ ਦਾਅ ਪੇਚ ਦੇ ਮੁਤਾਬਿਕ ਇਹ ਸੀਗਾ ਕਿ ਜੇਕਰ ਅੱਜ ਪਰਿਵਾਰ ਆਪਣਾ ਜਵਾਬ ਨਾ ਦਿੰਦਾ ਜਾਂ ਕਿਸੇ ਦੇ ਜਵਾਬ ਦੇ ਦਿੰਦੇ ਅਤੇ ਉਸ ਤੋਂ ਕੋਰਟ ਸੰਤੁਸ਼ਟ ਨਾ ਹੁੰਦੀ, ਕਿਉਂਕਿ ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਦਾ ਜੋ ਪਲੜਾ ਸੀਗਾ ਉਹ ਭਾਰੀ ਸੀਗਾ, ਕਿਉਂਕਿ ਚੰਡੀਗੜ੍ਹ ਪੁਲਿਸ ਨੇ ਜਾਂਚ ਪੜਤਾਲ ਕਰਨੀ ਸੀ, ਜਾਂਚ ਪੜਤਾਲ ਦਾ ਹਵਾਲਾ ਦੇ ਕੇ ਕਹਿ ਸਕਦੇ ਚੰਡੀਗੜ੍ਹ ਪੁਲਿਸ ਕੋਰਟ ਦੇ ਵਿੱਚ ਗਈ ਸੀਗੀ ਅਤੇ ਉਹ ਜਾਂਚ ਪੜਤਾਲ ਦੀ ਮੰਗ ਜਿਹੜੀ ਕਿ ਲਗਾਤਾਰ ਕੀਤੀ ਜਾ ਰਹੀ ਸੀ ਕਿ ਜਦੋਂ ਪੋਸਟਮਾਰਟਮ ਹੋ ਜਾਏਗਾ, ਪੋਸਟਮਾਰਟਮ ਤੋਂ ਬਾਅਦ ਜਿਹੜੀ ਜਾਂਚ ਆ ਉਹ ਹੋਰ ਤੇਜ਼ ਹੋ ਜਾਏਗੀ।
ਹੂੰ
ਅਤੇ ਜੇਕਰ ਅੱਜ ਪਰਿਵਾਰ ਨਾ ਜਾਂਦਾ ਜਾਂ ਕਿਸੇ ਦੇ ਕੋਰਟ ਸੰਤੁਸ਼ਟ ਨਾ ਹੁੰਦੀ ਤਾਂ ਕੋਰਟ ਵੱਲੋਂ ਆਰਡਰ ਦੇ ਦੇਣੇ ਸੀਗੇ ਕਿ ਲੀਗਲ ਤਰੀਕੇ ਦੇ ਜ਼ਰੀਏ ਜਿਹੜੇ ਕੋਰਟ ਦੇ ਆਰਡਰ ਪਾਸ ਹੁੰਦੇ ਕਿ ਚੰਡੀਗੜ੍ਹ ਪੁਲਿਸ ਦਾ ਜਿਹੜਾ ਪੋਸਟਮਾਰਟਮ ਕਰਵਾਵੇ, ਉਸ ਦੀ ਵੀਡੀਓਗ੍ਰਾਫੀ ਕੀਤੀ ਜਾਵੇ, ਇੱਕ ਡਿਊਟੀ ਮੈਜਿਸਟ੍ਰੇਟ ਉੱਥੇ ਲਗਾਏ ਜਾਣ, ਤਾਂ ਉਸ ਤੋਂ ਬਾਅਦ ਤਾਂ ਕੋਈ ਵੀ ਦਿੱਕਤ ਨਹੀਂ ਆਉਣੀ ਸੀਗੀ।
ਹੂੰ ਹੂੰ ਬਿਲਕੁਲ।
ਫਿਰ ਵੀ ਚੰਡੀਗੜ੍ਹ ਪੁਲਿਸ ਵੱਲੋਂ ਤਾਂ ਪੋਸਟਮਾਰਟਮ ਕਰ ਦੇਣਾ ਸੀਗਾ। ਤਾਂ ਜੋ ਅਖੀਰ ਤੇ ਨਤੀਜਾ ਸੀਗਾ ਕਿ ਪਰਿਵਾਰ ਮੰਨੇ ਨਾ ਮੰਨੇ, ਪਰ ਜਦੋਂ ਕੋਰਟ ਦੇ ਜ਼ਰੀਏ ਆਰਡਰ ਹੋ ਗਏ ਤਾਂ ਫਿਰ ਉਸ ਤੋਂ ਅੱਗੇ ਪਰਿਵਾਰ ਵੀ ਨਹੀਂ ਰੋਕ ਸਕਦਾ, ਕਿਉਂਕਿ ਕੋਰਟ ਨੇ ਆਰਡਰ ਜਾਰੀ ਕਰ ਦਿੱਤੇ ਤਾਂ ਉਹ ਪੋਸਟਮਾਰਟਮ ਹੋਣਾ ਹੀ ਹੋਣਾ ਸੀਗਾ। ਤਾਂ ਉਸ ਚੀਜ਼ ਦੇ ਕਰਕੇ ਹੋ ਸਕਦਾ ਕਿ ਇੱਕ ਲੀਗਲ ਤਰੀਕੇ ਦੇ ਤੌਰ ਤੇ ਵੇਖਿਆ ਗਿਆ ਹੋਵੇ ਪਰਿਵਾਰ ਵੱਲੋਂ ਕਿ ਜੇਕਰ ਅਸੀਂ ਪੋਸਟਮਾਰਟਮ ਨਹੀਂ ਕਰਵਾਉਂਦੇ ਤਾਂ ਕੋਰਟ ਦੇ ਆਰਡਰ ਜਾਰੀ ਹੋ ਜਾਣਗੇ, ਫਿਰ ਵੀ ਪੋਸਟਮਾਰਟਮ ਹੋਏਗਾ।
ਹੂੰ ਹੂੰ
ਤਾਂ ਉਸ ਤੋਂ ਪਹਿਲਾਂ ਇਹ ਹੈ ਕਿ ਕੋਰਟ ਦੇ ਆਰਡਰ ਜਾਰੀ ਹੋਣ ਉਸ ਤੋਂ ਪਹਿਲਾਂ ਆਪਾਂ ਹੀ ਸਹਿਮਤੀ ਦੇ ਦਈਏ।
ਅੱਛਾ, ਸੰਦੀਪ ਲਾਠਰ ਜਿਹੜੇ ਨੇ, ਸੰਦੀਪ ਲਾਠਰ ਨੇ ਆਪਣੇ ਖੁਦਕੁਸ਼ੀ ਦੇ ਵਿੱਚ ਜੋ ਕੁਝ ਵੀ ਲਿਖਿਆ ਔਰ ਸੰਦੀਪ ਲਾਠਰ ਦਾ ਪਰਿਵਾਰ ਵੀ ਹੁਣ ਸਾਹਮਣੇ ਆਇਆ, ਜੋ ਸਾਫ਼-ਸਾਫ਼ ਕਹਿ ਰਿਹਾ ਕਿ IPS ਪੂਰਨ ਦੀ ਪਤਨੀ ਨੂੰ ਅਰੈਸਟ ਕਰੋ। ਮਤਲਬ ਜ਼ਾਹਿਰ ਜੀ ਗੱਲ ਹੈ ਕਿ ਹੁਣ ਅਗਲਾ ਇਹਦਾ ਪਰਿਵਾਰ ਵੀ ਤਾਂ ਇਨਸਾਫ ਦੀ ਮੰਗ ਕਰੇਗਾ ਨਾ। ਲੇਕਿਨ ਇਹ ਸਭ ਦੇ ਦਰਮਿਆਨ ਇੱਕ ਗਨਮੈਨ ਦੀ ਭੂਮਿਕਾ ਜੋ ਹੈ ਉਹ ਵੀ ਬਹੁਤ ਵੱਡੀ ਭੂਮਿਕਾ ਦੱਸੀ ਗਈ। ਲਾਠਰ ਨੇ ਆਪਣੀ ਵੀਡੀਓ ਦੇ ਵਿੱਚ ਦੱਸਿਆ, ਲਾਠਰ ਨੇ ਆਪਣੇ ਸੁਸਾਈਡ ਨੋਟ ਦੇ ਵਿੱਚ ਗਨਮੈਨ ਸੁਸ਼ੀਲ ਦਾ ਨਾਮ ਲਿਆ ਹੈ ਕਿ ਉਹੀ ਵਸੂਲੀ ਕਰਦਾ ਸੀ। ਹਾਲੇ ਤੱਕ ਗਨਮੈਨ ਦੇ ਕੋਲੋਂ ਪੁੱਛ ਪੜਤਾਲ ਨਹੀਂ ਕੀਤੀ ਗਈ।
ਦੇਖੋ ਗਗਨ, ਕਿਉਂਕਿ ਮੇਨ ਭੂਮਿਕਾ ਹੀ ਸ਼ੁਰੂਆਤ ਹੀ ਕਹਿ ਸਕਦੇ ਆ ਉਸ ਸੁਸ਼ੀਲ ਕੁਮਾਰ ਤੋਂ ਹੁੰਦੀ ਹੈ, ਜੋ ਕਹਿ ਸਕਦੇ ਆ ADGP Y Puran Kumar ਹੋਰਾਂ ਦੇ ਗਨਮੈਨ ਸੀਗੇ, ਜਿਨ੍ਹਾਂ ਨੂੰ ਕਹਿ ਸਕਦੇ ਆ ਪੁਲਿਸ ਵੱਲੋਂ ਕੁਝ ਦਿਨ ਪਹਿਲਾਂ ਹੀ ਗ੍ਰਿਫਤਾਰ ਕੀਤਾ ਗਿਆ ਸੀ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ।
ਜੀ
ਉਹੀ ਇੱਕ ਮੇਨ ਭੂਮਿਕਾ, ਕਿਉਂਕਿ ਉਹਨਾਂ ਸੁਸ਼ੀਲ ਕੁਮਾਰ ਦੀ ਅਰੈਸਟ ਹੋਣੀ ਸੀਗੀ, ਸੁਸ਼ੀਲ ਕੁਮਾਰ ਤੋਂ ਪੁੱਛਗਿੱਛ ਹੋਣੀ ਸੀਗੀ।
ਹੂੰ
ਸੁਸ਼ੀਲ ਕੁਮਾਰ ਤੋਂ ਪੁੱਛਗਿੱਛ ਦੇ ਦਰਮਿਆਨ ਕਹਿ ਸਕਦੇ ਇਹ ਨਾਮ ਨੇ ਜਿਹੜੇ ਕਿਸੇ ਦੇ ਸਾਹਮਣੇ ਆਉਣੇ ਸੀਗੇ।
ਜੀ ਜੀ
ਹੁਣ ਜਿਸ ਤਰੀਕੇ ਦੇਖੋ ਜੋ ASI Sandeep ਨੇ, ਉਹਨਾਂ ਦਾ ਪਰਿਵਾਰ ਮੰਗ ਕਰ ਰਿਹਾ ਕਿ ਜੋ ਵਾਈ ਪੂਰਨ ਕੁਮਾਰ ਨੇ, ਉਹਨਾਂ ਦੀ ਜਿਹੜੀ ਕਿ ਧਰਮ ਪਤਨੀ ਨੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਇਹ ਚਲੋ ਉਹਨਾਂ ਦਾ ਵੀ ਇੱਕ ਜੀ ਚਲਾ ਗਿਆ, ਇਹਨਾਂ ਦਾ ਵੀ ਇੱਕ ਜੀ ਚਲਾ ਗਿਆ, ਪਰ ਕਾਰਵਾਈ ਦੋਨੇ ਪਾਸੇ ਹੋਊਗੀ, ਕਿਉਂਕਿ ਜੇਕਰ ਇਸ ਪਾਸੇ ਦੇਖਿਆ ਜਾਵੇ, ਇਹ ਪਰਿਵਾਰ ਲਗਾਤਾਰ ਮੰਗ ਕਰ ਰਿਹਾ ਕਿ ਉਹਨਾਂ ਅਧਿਕਾਰੀਆਂ ਤੇ ਵਿਅਕਤੀਆਂ ਤੇ ਕਾਰਵਾਈ ਹੋਵੇ ਜਿਨ੍ਹਾਂ ਕਰਕੇ ਸਾਡੇ ਇਹ ਘਰ ਦੇ ਜੀ ਨੂੰ ਜਿਹੜੀ ਕਿ ਜਾਨ ਗਵਾਉਣੀ ਪਈ, ਤਾਂ ਉਹੀ ਸੇਮ ਮੰਗ ਕਹਿ ਸਕਦੇ ਹੁਣ ਉਸ ਪਾਸੇ ਉੱਠ ਖੜੀ ਹੈ ਕਿ ਉਹ ਸਾਡੇ ਵੀ ਜਿਹੜੇ ਕਿ ਘਰ ਦਾ ਜੀ ਗਿਆ, ਉਸ ਨੂੰ ਇਨਸਾਫ ਦਵਾਇਆ ਜਾਵੇ ਅਤੇ ਉਹਨਾਂ ਵਿਅਕਤੀਆਂ ਦੇ ਉੱਪਰ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਕਰਕੇ ਕਹਿ ਸਕਦੇ ਆ ਉਹਨਾਂ ਦੇ ਜਿਹੜੇ ਪਰਿਵਾਰ ਦੇ ਜੀ ਨੂੰ ਆ ਉਹ ਜਾਣਾ ਪਿਆ।
ਹੂੰ ਹੂੰ ਬਿਲਕੁਲ ਠੀਕ ਹੈ। ਮੈਂ ਇਸੇ ਦਾ ਜਵਾਬ ਵੀ ਤੁਹਾਡੇ ਕੋਲ, ਆਪਾਂ ਗਨਮੈਨ ਵਾਲੇ ਤੇ ਨਾ ਜਵਾਬ ਲੈਣਾ ਬੜਾ ਜ਼ਰੂਰੀ। ਮੈਂ ਵਾਪਸ ਆਉਂਗੀ ਤੁਹਾਡੇ ਕੋਲ। ਇੱਕ 3 ਮਿੰਟ ਦੀ ਖਬਰ ਤੇ ਨਜ਼ਰ ਮਾਰਨ ਦਾ ਇੱਕ ਵਕਤ ਹੋ ਚੱਲਿਆ, ਉਸ ਤੋਂ ਬਾਅਦ ਮੈਂ ਆ ਰਹੀ। ਕਮਲ, ਬਣੇ ਰਹਿਣਾ ਤੁਸੀਂ।